ਦੁਸਹਿਰੇ ਦਾ ਪ੍ਰੋਗਰਾਮ ਸੀ, ਪਰ ਉੱਥੇ ਸਨਮਾਨਿਤ ਕੀਤਾ ਜਾ ਰਿਹਾ ਸੀ ਆਗੂਆਂ ਨੂੰ, ਪੁਲਿਸ ਅਫਸਰਾਂ ਨੂੰ। ਸਨਮਾਨ ਕੌਣ ਕਰ ਰਿਹਾ ਸੀ? ਇੱਕ ਉਹ ਮੁਲਜ਼ਮ ਜਿਹੜਾ ਪੁਲਿਸ ਦੀ ਨਜ਼ਰ ਦੇ ਵਿੱਚ ਫਰਾਰ ਹੈ, ਜਿਹੜਾ ਇੱਕ ਕੇਸ ਦੇ ਵਿੱਚ ਜੂਏ ਲੁੱਟਮਾਰ ਦੇ ਕੇਸ ਦੇ ਵਿੱਚ ਭੱਜਿਆ ਹੋਇਆ ਮੁਲਜ਼ਮ ਹੈ, ਉਹ ਪੁਲਿਸ ਨੂੰ ਸਨਮਾਨ ਕਰਦਾ ਤੇ ਪੁਲਿਸ ਅਫਸਰਾਂ ਨੂੰ ਪਤਾ ਹੀ ਨਹੀਂ ਲੱਗਦਾ।
ਇਸ ਭਗੌੜੇ ਬੰਦੇ ਦਾ ਜਿਹੜਾ ਪਰਿਵਾਰ ਉਹ aam aadmi party ਦੇ ਨਾਲ ਸੰਬੰਧ ਰੱਖਦਾ। ਜਿਸ ਰਾਮਲੀਲਾ ਦੇ ਵਿੱਚ ਇਸ ਭਗੌੜੇ ਬੰਦੇ ਵੱਲੋਂ, ਕ੍ਰਿਮੀਨਲ ਬੰਦੇ ਵੱਲੋਂ ਡੀਐਸਪੀ ਨੂੰ ਸਨਮਾਨ ਕੀਤਾ ਹੋਵੇ, ਉੱਥੇ aam aadmi party ਦਾ ਲੀਡਰ ਆ ਪਵਨ ਟੀਨੂ। ਜੇ ਉਸ ਜ਼ਿਲ੍ਹੇ ਦੇ ਵਿੱਚ ਐਸਐਸਪੀ ਹੁੰਦਾ ਜਾਂ ਈਵਨ ਕਿ ਜਲੰਧਰ ਦੀ ਪੁਲਿਸ ਕਮਿਸ਼ਨਰ ਵੀ ਧਨਪ੍ਰੀਤ ਕੌਰ ਵੀ ਹੁੰਦੇ, ਤਦ ਵੀ ਸੀ ਉਹਨੂੰ ਨਹੀਂ ਫੜਨਾ ਹੈਗਾ, ਕਿਉਂਕਿ aam aadmi party ਦਾ ਲੀਡਰ ਹੋਵੇ ਤੇ ਲੀਡਰ ਦੀ ਹਾਜ਼ਰੀ ਦੇ ਵਿੱਚ ਉਹਨਾਂ ਦਾ ਇੱਕ ਵਰਕਰ ਨੂੰ ਪੁਲਿਸ ਕਿਵੇਂ ਫੜ ਸਕਦੀ ਹੈਗੀ ਆ? ਪੁਲਿਸ ਇਹ ਤੇ ਹੋ ਨਹੀਂ ਸਕਦਾ ਕਿ ਅੰਨੀ ਹੋਵੇ। ਉੱਦਾਂ ਤੇ ਪਵਨ ਕੁਮਾਰ ਟੀਨੂ ਸਾਹਿਬ ਦੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਇੱਕ ਭਗੌੜਾ ਨਾਲ ਖੜਾ ਹੈਗਾ ਤੇ ਤੁਸੀਂ ਫੜ ਕੇ ਵੀ ਪੁਲਿਸ ਦੇ ਹਵਾਲੇ ਕਰ ਸਕਦੇ। ਤੇ ਉਹ ਡੀਐਸਪੀ ਦਾ ਕੀ ਫਾਇਦਾ ਜਿਸ ਡੀਐਸਪੀ ਨੂੰ ਇਹ ਨਹੀਂ ਪਤਾ ਕਿ ਮੇਰੇ ਇਲਾਕੇ ਦਾ ਕਿਹੜਾ ਭਗੌੜਾ ਵਾ, ਕਿਹੜਾ ਅਪਰਾਧੀ ਆ, ਕਿਹੜਾ ਨਹੀਂ ਅਪਰਾਧੀ ਹੈਗਾ। ਤੇ ਉਹਨੂੰ ਤੇ ਨਾਮ ਲੈਣ ਲੱਗਿਆ ਉਹਨੂੰ ਤੇ ਹੱਥ ਕੰਬਣੇ ਚਾਹੀਦੇ ਸੀ, ਉਹਨੂੰ ਨਾਮ ਨਹੀਂ ਲੈਣਾ ਚਾਹੀਦਾ, ਉਹਨੂੰ ਤੇ ਤੁਰੰਤ ਸਿਪਾਹੀ ਨੂੰ ਬੁਲਾ ਕੇ ਤੇ ਉਹਦੇ ਹੱਥ ਕੜੀਆਂ ਲਾਉਣੀਆਂ ਚਾਹੀਦੀਆਂ ਸੀ ਭਗੌੜੇ ਦੇ।
ਡੀਐਸਪੀ ਡੀਐਸਪੀ ਤਾਂ ਇਹ ਕਹਿ ਰਿਹਾ ਸਪਸ਼ਟੀਕਰਨ ਦੇ ਵਿੱਚ, ਜਦੋਂ ਇਹ ਗੱਲ ਮਾਮਲਾ ਉੱਠਿਆ, ਤਸਵੀਰ ਵਾਇਰਲ ਹੋਈ, ਕਹਿੰਦੇ ਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਸਾਡੀ ਨਜ਼ਰ ਦੇ ਵਿੱਚ ਭਗੌੜਾ ਚੱਲ ਰਿਹਾ ਜਾਂ ਅਸੀਂ ਇਹਨੂੰ ਫੜਨ ਦੇ ਲਈ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ।
ਮੈਂ ਤਾਂ ਉਹੀ ਕਹਿ ਰਿਹਾ ਕਿ ਉਹ ਡੀਐਸਪੀ ਦਾ ਹੈ ਨਹੀਂ, ਉਸ ਡੀਐਸਪੀ ਨੂੰ ਤਾਂ ਉੱਥੇ ਰਹਿਣਾ ਹੀ ਨਹੀਂ ਚਾਹੀਦਾ, ਤੁਰੰਤ ਬਦਲ ਦੇਣਾ ਚਾਹੀਦਾ ਧਨਪ੍ਰੀਤ ਕੌਰ ਹੋਣਾ ਨੂੰ ਜੋ ਜਲੰਧਰ ਪੁਲਿਸ ਕਮਿਸ਼ਨਰ ਨੇ। ਜਿਸ ਡੀਐਸਪੀ ਨੂੰ ਇਹ ਨਹੀਂ ਪਤਾ ਕਿ ਮੈਂ ਇਸ ਇੱਕ ਭਗੌੜੇ ਕੋਲੋਂ, ਇੱਕ ਅਪਰਾਧੀ ਕੋਲੋਂ ਸਨਮਾਨ ਲੈ ਰਿਹਾ, ਤੇ ਉਹਨੂੰ ਤਾਂ ਡੀਐਸਪੀ ਰਹਿਣ ਦਾ ਕੋਈ ਹੱਕ ਨਹੀਂ ਹੈ ਕਿ ਉਹਨੂੰ ਤੁਰੰਤ, ਜੇ ਧਨਪ੍ਰੀਤ ਕੌਰ ਹੋਣੀ ਨਹੀਂ ਤਬਾਦਲਾ ਕਰ ਸਕਦੇ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਤਬਾਦਲਾ ਕਰ ਦੇਣਾ ਚਾਹੀਦਾ ਜਾਂ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਨੂੰ ਤਬਾਦਲਾ ਕਰ ਦੇਣਾ ਚਾਹੀਦਾ। ਜਿਸ ਡੀਐਸਪੀ ਨੂੰ ਇਹ ਨਹੀਂ ਪਤਾ, ਜਿਹੜਾ ਇਹ ਕਹਿ ਰਿਹਾ ਸਪਸ਼ਟੀਕਰਨ ਦੇ ਵਿੱਚ ਕਿ ਮੈਨੂੰ ਪਤਾ ਨਹੀਂ, ਤੇ ਜੇ ਤੈਨੂੰ ਪਤਾ ਨਹੀਂ ਫਿਰ ਤੁਹਾਨੂੰ ਡੀਐਸਪੀ ਲੱਗਣ ਦਾ ਵੀ ਹੱਕ ਨਹੀਂ ਹੈਗਾ। ਤੈਨੂੰ ਇਹ ਨਹੀਂ ਪਤਾ ਡੀਐਸਪੀ ਸਾਹਿਬ ਨੂੰ ਕਿ ਮੇਰੇ ਇਲਾਕੇ ਦੇ ਵਿੱਚ ਕਿਹੜੇ ਅਪਰਾਧੀ ਬੰਦੇ ਨੇ, ਔਰ ਉਸ ਇਲਾਕੇ ਦਾ ਐਸਐਚਓ ਨਹੀਂ ਹੋਊਗਾ। ਜਿਹੜੇ ਭਗੌੜੇ ਕਿਵੇਂ ਹੁੰਦੇ ਨੇ, ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਨਾ, ਪੁਲਿਸ ਫੜਨ ਜਾਂਦੀ ਹੈ, ਫਿਰ ਅਦਾਲਤੀ ਹੈ ਤੇ ਉਹਦੇ ਲਿਸਟ ਲੱਗੀ ਹੁੰਦੀ ਹੈ, ਭਗੌੜਿਆਂ ਦੀ ਲਿਸਟ ਲੱਗੀ ਹੁੰਦੀ ਆ, ਦਸ ਨੰਬਰੀਆਂ ਦੀ ਥਾਣੇ ਦੇ ਵਿੱਚ ਲਿਸਟ ਲੱਗੀ ਹੁੰਦੀ ਆ, ਬਦਮਾਸ਼ਾਂ ਦੀ ਲੱਗੀ ਹੁੰਦੀ ਆ, ਗੈਂਗਸਟਰਾਂ ਦੀ ਲੱਗੀ ਹੁੰਦੀ ਆ, ਅੱਤਵਾਦੀਆਂ ਦੀ ਲਿਸਟ ਲੱਗੀ ਹੁੰਦੀ ਆ। ਜੇ ਤੁਹਾਨੂੰ ਇਹ ਨਹੀਂ ਪਤਾ ਤੇ ਫਿਰ ਤੁਸੀਂ ਉੱਥੇ ਡੀਐਸਪੀ ਲੱਗਣ ਦਾ ਤੁਹਾਨੂੰ ਜਿੰਨੇ ਵੀ ਲਾਇਆ ਦਾ ਮਤਲਬ ਤੁਸੀਂ ਸਿਫਾਰਸ਼ੀ ਲੱਗੇ ਹੋ ਜਾਂ ਕਿਸੇ aam aadmi party ਦੇ ਲੀਡਰ ਦੇ ਕਹਿਣ ਤੇ ਲੱਗੇ ਹੋ। ਜੇ ਤੁਸੀਂ ਮੈਰਿਟ ਤੇ ਲੱਗੇ ਹੁੰਦੇ ਡੀਐਸਪੀ ਸਰਕਾਰ ਨੇ ਲਾਇਆ ਤੇ ਲਾਜ਼ਮੀ ਤੌਰ ਤੇ ਤੁਸੀਂ ਉਸ ਬੰਦੇ ਨੂੰ ਫੜ ਲੈਣਾ ਸੀ। ਇਹਦਾ ਮਤਲਬ ਤੁਹਾਡੀ ਵੀ ਪੁਲਿਸ ਦੀ, ਲੋਕਲ ਪੁਲਿਸ ਦੀ ਵੀ ਮਿਲੀ ਭੁਗਤ ਔਰ ਮੇਨ ਪੁਲਿਸ ਦੀ ਵੀ ਮਿਲੀ ਭੁਗਤ ਆ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਭਖਦੇ ਮਸਲਿਆਂ ਦੇ ਉੱਤੇ। ਇੱਕ ਅਜੀਬ ਕਿਸਮ ਦਾ ਮਾਮਲਾ ਸਾਹਮਣੇ ਆਇਆ ਜਲੰਧਰ ਤੋਂ। ਦੁਸਹਿਰੇ ਦਾ ਪ੍ਰੋਗਰਾਮ ਸੀ, ਪਰ ਉੱਥੇ ਸਨਮਾਨਿਤ ਕੀਤਾ ਜਾ ਰਿਹਾ ਸੀ ਆਗੂਆਂ ਨੂੰ, ਪੁਲਿਸ ਅਫਸਰਾਂ ਨੂੰ। ਸਨਮਾਨ ਕੌਣ ਕਰ ਰਿਹਾ ਸੀ? ਇੱਕ ਉਹ ਮੁਲਜ਼ਮ ਜਿਹੜਾ ਪੁਲਿਸ ਦੀ ਨਜ਼ਰ ਦੇ ਵਿੱਚ ਫਰਾਰ ਹੈ, ਜਿਹੜਾ ਇੱਕ ਕੇਸ ਦੇ ਵਿੱਚ ਜੂਏ ਲੁੱਟਮਾਰ ਦੇ ਕੇਸ ਦੇ ਵਿੱਚ ਭੱਜਿਆ ਹੋਇਆ ਮੁਲਜ਼ਮ ਹੈ, ਉਹ ਪੁਲਿਸ ਨੂੰ ਸਨਮਾਨ ਕਰਦਾ ਤੇ ਪੁਲਿਸ ਅਫਸਰਾਂ ਨੂੰ ਪਤਾ ਹੀ ਨਹੀਂ ਲੱਗਦਾ। ਦਰਅਸਲ ਇਹ ਪੂਰਾ ਮਸਲਾ ਕੀ ਹੈ, ਇਸ ਤੇ ਗੱਲਬਾਤ ਕਰਾਂਗੇ ਕਿ ਪੁਲਿਸ ਚਾਹੇ ਤਾਂ ਪਤਾਲ ਦੇ ਵਿੱਚੋਂ ਵੀ ਬੰਦਾ ਕੱਢ ਲਿਆਉਂਦੀ ਹੈ, ਜੇ ਨਾ ਚਾਹੇ ਤੇ ਉਹਨਾਂ ਨੂੰ ਮੁਲਜ਼ਮ ਮੁਲਜ਼ਮਾਂ ਨੂੰ ਸਨਮਾਨਿਤ ਵੀ ਜਿਹੜਾ ਕੀਤਾ ਜਾਂਦਾ ਹੈ। ਇਹ ਸਾਰੇ ਮਾਮਲੇ ਦੇ ਵਿੱਚ ਗੱਲ ਕੀ, ਆਖਰਕਾਰ ਵਜ੍ਹਾ ਕੀ ਹੈ ਔਰ aam aadmi party ਦਾ ਕੀ ਕਿਸ ਦਾ ਉਹ ਖਾਸ ਹੈ ਕਿ ਉਸ ਨੂੰ ਫੜਿਆ ਨਹੀਂ ਗਿਆ, ਉਲਟਾ ਉਹ ਸਨਮਾਨ ਕਰ ਰਿਹਾ ਅਫਸਰਾਂ ਦਾ, ਇਸ ਬਾਰੇ ਗੱਲ ਕਰਨੀ ਹੈ। ਨਾਲ ਹੀ ਦੂਜਾ ਮਸਲਾ, aam aadmi party ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੀ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ, aam aadmi party ਲਈ ਹੁਣ ਮੈਦਾਨ 'ਚ ਨਿੱਤਰੇ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ। ਇਸ ਦੇ ਮਾਇਨੇ ਕੀ ਨੇ ਤੇ aam aadmi party ਨੂੰ ਹਮੇਸ਼ਾ ਜ਼ਿਮਨੀ ਚੋਣ ਦੇ ਵਿੱਚ ਜ਼ਿਆਦਾਤਰ ਬੇਗਾਨਿਆਂ ਤੇ ਦਾਅ ਕਿਉਂ ਖੇਡਣਾ ਪੈਂਦਾ ਸਿਆਸੀ ਤੌਰ ਤੇ, ਇਸ ਦੇ ਮਾਇਨੇ ਕੀ ਨੇ, ਇਹ ਬਾਰੇ ਗੱਲ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਪੁਲਿਸ ਨੂੰ ਲੈ ਕੇ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਆ ਜੇ ਤਾਂ ਹੈਰਾਨੀ ਨਹੀਂ ਜ਼ਿਆਦਾ ਹੁੰਦੀ, ਪਰ ਸਵਾਲ ਜ਼ਰੂਰ ਖੜੇ ਹੁੰਦੇ ਆ ਕਿ ਪੁਲਿਸ ਜਿਸ ਨੂੰ ਫੜਦੀ ਫਿਰਦੀ ਹੋਵੇ, ਲੋਕਾਂ ਨੂੰ ਕਹਿੰਦੀ ਫਿਰਦੀ ਹੋਵੇ ਕਿ ਅਸੀਂ ਤੇ ਛਾਪੇ ਵੀ ਮਾਰੇ ਆ।
ਅਸਲ ਦੇ ਵਿੱਚ ਜਦੋਂ ਇਹੋ ਜਿਹਾ ਮਸਲਾ ਹੋਵੇ ਤਾਂ ਉਸ ਤੋਂ ਸਪਸ਼ਟ ਆ ਕਿ ਬੱਚੇ ਵੀ ਸਮਝ ਸਕਦੇ ਨੇ ਕਿ ਪੁਲਿਸ ਪੁਲਿਸ ਦੀ ਜਿਹੜੀ ਆ ਮਿਲੀ ਭੁਗਤ ਹੁੰਦੀ ਹੈ ਜਾਂ ਪੁਲਿਸ ਤੇ ਦਬਾਅ ਹੋਊਗਾ। ਹੁਣ ਦੇਖੋ ਕਿ ਇਸ ਭਗੌੜੇ ਬੰਦੇ ਦਾ ਜਿਹੜਾ ਪਰਿਵਾਰ ਆ ਉਹ aam aadmi party ਦੇ ਨਾਲ ਸੰਬੰਧ ਰੱਖਦਾ। ਜਿਸ ਰਾਮਲੀਲਾ ਦੇ ਵਿੱਚ ਇਸ ਭਗੌੜੇ ਬੰਦੇ ਵੱਲੋਂ, ਕ੍ਰਿਮੀਨਲ ਬੰਦੇ ਵੱਲੋਂ ਡੀਐਸਪੀ ਨੂੰ ਸਨਮਾਨ ਕੀਤਾ ਹੋਵੇ, ਉੱਥੇ aam aadmi party ਦਾ ਲੀਡਰ ਆ ਪਵਨ ਟੀਨੂ। ਪਵਨ ਟੀਨੂ ਪਹਿਲਾਂ ਅਕਾਲੀ ਦਲ ਦੇ ਵਿੱਚ ਜਿਹੜੇ ਨੇ ਉਹ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ, ਸੀ ਸੀਪੀਐਸ ਰਹਿ ਚੁੱਕੇ, ਫਿਰ aam aadmi party ਹੈ ਜੋ ਉਹਨਾਂ ਇਲੈਕਸ਼ਨ ਲੜੀ ਹੈ, ਨਹੀਂ ਗੱਲ ਬਣੀ ਹੈਗੀ ਲੋਕ ਸਭਾ ਦੇ ਵਿੱਚ, ਤੇ ਉਹ ਇਸ ਟਾਈਮ ਸੂਬਾ ਲੈਵਲ ਦੇ ਇੱਕ ਕਮਿਸ਼ਨ ਦੇ ਜਾਂ ਬੋਰਡ ਦੇ ਚੇਅਰਮੈਨ ਹੈ। ਅਜਿਹੀ ਸਥਿਤੀ ਦੇ ਵਿੱਚ ਉੱਥੇ ਜੇ ਇਹ ਤਾਂ ਡੀਐਸਪੀ ਸੀ, ਜੇ ਉਸ ਜ਼ਿਲ੍ਹੇ ਦੇ ਵਿੱਚ ਐਸਐਸਪੀ ਹੁੰਦਾ ਜਾਂ ਈਵਨ ਕਿ ਜਲੰਧਰ ਦੀ ਪੁਲਿਸ ਕਮਿਸ਼ਨਰ ਵੀ ਕੀ ਉਹਨਾਂ ਦਾ ਨਾਮ ਆ ਧਰਮ ਧਨਪ੍ਰੀਤ ਕੌਰ ਵੀ ਹੁੰਦੇ, ਤਦ ਵੀ ਸੀ ਉਹਨੂੰ ਨਹੀਂ ਫੜਨਾ ਹੈਗਾ, ਕਿਉਂਕਿ aam aadmi party ਦਾ ਲੀਡਰ ਹੋਵੇ ਤੇ ਲੀਡਰ ਦੀ ਹਾਜ਼ਰੀ ਦੇ ਵਿੱਚ ਉਹਨਾਂ ਦਾ ਇੱਕ ਵਰਕਰ ਨੂੰ ਪੁਲਿਸ ਕਿਵੇਂ ਫੜ ਸਕਦੀ ਹੈਗੀ ਆ। ਇਹਦਾ ਕਿ ਜਾਂ ਤਾਂ ਪੁਲਿਸ ਤੇ ਲਾਜ਼ਮੀ ਤੌਰ ਤੇ ਦਬਾਅ ਆ ਜਾਂ ਪੁਲਿਸ ਇਹ ਤੇ ਹੋ ਨਹੀਂ ਸਕਦਾ ਕਿ ਅੰਨੀ ਹੋਵੇ। ਜਿਹੜਾ ਕ੍ਰਿਮੀਨਲ ਬੰਦਾ ਹੋਵੇ ਪੁਲਿਸ ਦੇ ਰਿਕਾਰਡ ਦੇ ਵਿੱਚ ਬੋਲਦਾ ਹੋਵੇ। ਔਰ ਕਾਨੂੰਨ ਕੀ ਕਹਿੰਦਾ, ਜਦੋਂ ਕੋਈ ਪੀਓ ਡਿਕਲੇਅਰ ਕੀਤਾ ਜਾਵੇ ਤੇ ਇੱਕ ਆਮ ਨਾਗਰਿਕ ਆਮ ਨਾਗਰਿਕ ਵੀ ਇੱਕ ਭਗੌੜੇ ਨੂੰ ਫੜ ਕੇ ਤੇ ਪੁਲਿਸ ਦੇ ਹਵਾਲੇ ਕਰ ਸਕਦੀ ਹੈ। ਤੇ ਉੱਥੇ ਤਾਂ ਪੂਰੀ ਰਾਮਲੀਲਾ ਦੇ ਪ੍ਰਬੰਧਕ ਬੈਠੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਾਮਲੀਲਾ ਵੇਖਣ ਆਏ ਸੀ, ਵੱਡੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਸੀ। ਔਰ ਉੱਦਾਂ ਤੇ ਪਵਨ ਕੁਮਾਰ ਟੀਨੂ ਸਾਹਿਬ ਦੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਇੱਕ ਭਗੌੜਾ ਨਾਲ ਖੜਾ ਹੈਗਾ ਤੇ ਤੁਸੀਂ ਫੜ ਕੇ ਵੀ ਪੁਲਿਸ ਦੇ ਹਵਾਲੇ ਕਰ ਸਕਦੇ। ਤੇ ਉਹ ਡੀਐਸਪੀ ਦਾ ਕੀ ਫਾਇਦਾ ਜਿਸ ਡੀਐਸਪੀ ਨੂੰ ਇਹ ਨਹੀਂ ਪਤਾ ਕਿ ਮੇਰੇ ਇਲਾਕੇ ਦਾ ਕਿਹੜਾ ਭਗੌੜਾ ਵਾ, ਕਿਹੜਾ ਅਪਰਾਧੀ ਆ, ਕਿਹੜਾ ਨਹੀਂ ਅਪਰਾਧੀ ਹੈਗਾ। ਤੇ ਉਹਨੂੰ ਤੇ ਨਾਮ ਲੈਣ ਲੱਗਿਆ ਉਹਨੂੰ ਤੇ ਹੱਥ ਕੰਬਣੇ ਚਾਹੀਦੇ ਸੀ, ਉਹਨੂੰ ਨਾਮ ਨਹੀਂ ਲੈਣਾ ਚਾਹੀਦਾ, ਉਹਨੂੰ ਤੇ ਤੁਰੰਤ ਸਿਪਾਹੀ ਨੂੰ ਬੁਲਾ ਕੇ ਤੇ ਉਹਦੇ ਹੱਥ ਕੜੀਆਂ ਲਾਉਣੀਆਂ ਚਾਹੀਦੀਆਂ ਭਗੌੜੇ ਦੇ।
ਪਰ ਡੀਐਸਪੀ ਡੀਐਸਪੀ ਤਾਂ ਇਹ ਕਹਿ ਰਿਹਾ ਸਪਸ਼ਟੀਕਰਨ ਦੇ ਵਿੱਚ, ਜਦੋਂ ਇਹ ਗੱਲ ਮਾਮਲਾ ਉੱਠਿਆ, ਤਸਵੀਰ ਵਾਇਰਲ ਹੋਈ, ਕਹਿੰਦੇ ਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਸਾਡੀ ਨਜ਼ਰ ਦੇ ਵਿੱਚ ਭਗੌੜਾ ਚੱਲ ਰਿਹਾ ਜਾਂ ਅਸੀਂ ਇਹਨੂੰ ਫੜਨ ਦੇ ਲਈ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ।
ਮੈਂ ਤਾਂ ਉਹੀ ਕਹਿ ਰਿਹਾ ਕਿ ਉਹ ਡੀਐਸਪੀ ਦਾ ਹੈ ਨਹੀਂ, ਉਸ ਡੀਐਸਪੀ ਨੂੰ ਤਾਂ ਉੱਥੇ ਰਹਿਣਾ ਹੀ ਨਹੀਂ ਚਾਹੀਦਾ, ਤੁਰੰਤ ਬਦਲ ਦੇਣਾ ਚਾਹੀਦਾ ਧਨਪ੍ਰੀਤ ਕੌਰ ਹੋਣਾ ਨੂੰ ਜੋ ਜਲੰਧਰ ਪੁਲਿਸ ਕਮਿਸ਼ਨਰ ਨੇ।
ਉਹਨਾਂ ਤੋਂ ਤੁਰੰਤ ਬਦਲ ਦੇਣਾ। ਜਿਸ ਡੀਐਸਪੀ ਨੂੰ ਇਹ ਨਹੀਂ ਪਤਾ ਕਿ ਮੈਂ ਇਸ ਇੱਕ ਭਗੌੜੇ ਕੋਲੋਂ, ਇੱਕ ਅਪਰਾਧੀ ਕੋਲੋਂ ਸਨਮਾਨ ਲੈ ਰਿਹਾ, ਤੇ ਉਹਨੂੰ ਤਾਂ ਡੀਐਸਪੀ ਰਹਿਣ ਦਾ ਕੋਈ ਹੱਕ ਨਹੀਂ ਹੈ ਕਿ ਉਹਨੂੰ ਤੁਰੰਤ, ਜੇ ਧਨਪ੍ਰੀਤ ਕੌਰ ਹੋਣੀ ਨਹੀਂ ਤਬਾਦਲਾ ਕਰ ਸਕਦੇ ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਤਬਾਦਲਾ ਕਰ ਦੇਣਾ ਚਾਹੀਦਾ ਜਾਂ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਨੂੰ ਤਬਾਦਲਾ ਕਰ ਦੇਣਾ ਚਾਹੀਦਾ। ਜਿਸ ਡੀਐਸਪੀ ਨੂੰ ਇਹ ਨਹੀਂ ਪਤਾ, ਜਿਹੜਾ ਇਹ ਕਹਿ ਰਿਹਾ ਸਪਸ਼ਟੀਕਰਨ ਦੇ ਵਿੱਚ ਕਿ ਮੈਨੂੰ ਪਤਾ ਨਹੀਂ, ਤੇ ਜੇ ਤੈਨੂੰ ਪਤਾ ਨਹੀਂ ਫਿਰ ਤੁਹਾਨੂੰ ਡੀਐਸਪੀ ਲੱਗਣ ਦਾ ਵੀ ਹੱਕ ਨਹੀਂ ਹੈਗਾ। ਤੈਨੂੰ ਇਹ ਨਹੀਂ ਪਤਾ ਡੀਐਸਪੀ ਸਾਹਿਬ ਨੂੰ ਕਿ ਮੇਰੇ ਇਲਾਕੇ ਦੇ ਵਿੱਚ ਕਿਹੜੇ ਅਪਰਾਧੀ ਬੰਦੇ ਨੇ, ਔਰ ਉਸ ਇਲਾਕੇ ਦਾ ਐਸਐਚਓ ਨਹੀਂ ਹੋਊਗਾ। ਜਿਹੜੇ ਭਗੌੜੇ ਕਿਵੇਂ ਹੁੰਦੇ ਨੇ, ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਨਾ, ਪੁਲਿਸ ਫੜਨ ਜਾਂਦੀ ਹੈ, ਫਿਰ ਅਦਾਲਤੀ ਹੈ ਤੇ ਉਹਦੇ ਲਿਸਟ ਲੱਗੀ ਹੁੰਦੀ ਆ, ਭਗੌੜਿਆਂ ਦੀ ਲਿਸਟ ਲੱਗੀ ਹੁੰਦੀ ਆ, ਦਸ ਨੰਬਰੀਆਂ ਦੇ ਥਾਣੇ ਦੇ ਵਿੱਚ ਲਿਸਟ ਲੱਗੀ ਹੁੰਦੀ ਆ, ਬਦਮਾਸ਼ਾਂ ਦੀ ਲੱਗੀ ਹੁੰਦੀ ਆ, ਗੈਂਗਸਟਰਾਂ ਦੀ ਲੱਗੀ ਹੁੰਦੀ ਆ, ਅੱਤਵਾਦੀਆਂ ਦੀ ਲਿਸਟ ਲੱਗੀ ਹੁੰਦੀ ਆ। ਜੇ ਤੁਹਾਨੂੰ ਇਹ ਨਹੀਂ ਪਤਾ ਤੇ ਫਿਰ ਤੁਸੀਂ ਉੱਥੇ ਡੀਐਸਪੀ ਲੱਗਣ ਦਾ ਤੁਹਾਨੂੰ ਜਿੰਨੇ ਵੀ ਲਾਇਆ ਦਾ ਮਤਲਬ ਤੁਸੀਂ ਸਿਫਾਰਸ਼ੀ ਲੱਗੇ ਹੋ ਜਾਂ ਕਿਸੇ aam aadmi party ਦੇ ਲੀਡਰ ਦੇ ਕਹਿਣ ਤੇ ਲੱਗੇ ਹੋ। ਜੇ ਤੁਸੀਂ ਮੈਰਿਟ ਤੇ ਲੱਗੇ ਹੁੰਦੇ ਡੀਐਸਪੀ ਸਰਕਾਰ ਨੇ ਲਾਇਆ ਤੇ ਲਾਜ਼ਮੀ ਤੌਰ ਤੇ ਤੁਸੀਂ ਉਸ ਬੰਦੇ ਨੂੰ ਫੜ ਲੈਣਾ ਸੀ। ਇਹਦਾ ਮਤਲਬ ਤੁਹਾਡੀ ਵੀ ਪੁਲਿਸ ਦੀ, ਲੋਕਲ ਪੁਲਿਸ ਦੀ ਵੀ ਮਿਲੀ ਭੁਗਤ ਔਰ ਮੇਨ ਪੁਲਿਸ ਦੀ ਵੀ ਮਿਲੀ ਭੁਗਤ ਆ, ਕਿਉਂਕਿ ਕਿਸੇ ਦੀ ਹਿੰਮਤ ਨਹੀਂ ਸਾ ਵੀ aam aadmi party ਦਾ ਲੀਡਰ ਹੋਵੇ, ਪਵਨ ਕੁਮਾਰ ਟੀਨੂ ਸਾਹਿਬ ਬੈਠੇ ਹੋਣ, ਧਾਕੜ ਲੀਡਰ, ਅਕਾਲੀ ਦਲ ਦੇ ਵਿੱਚ ਵੀ ਧਾਕੜ ਲੀਡਰ ਦੇ ਤੌਰ ਤੇ ਰਹੇ ਨੇ, aam aadmi party ਦੇ ਵਿੱਚ ਵੀ ਧਾਕੜ ਲੀਡਰ ਤੌਰ ਤੇ ਮੰਨੇ ਜਾਂਦੇ, ਵਰਕਰਾਂ ਦੇ ਨਾਲ ਖੜਨ ਵਾਲੇ ਨੇ, ਲੜਨ ਵਾਲੇ ਨੇ, ਅੜਨ ਵਾਲੇ ਨੇ। ਇਸ ਕਰਕੇ ਉਹ ਡੀਐਸਪੀ ਕੀ ਹੈ, ਡੀਐਸਪੀ ਦੀ ਬਜਾਏ ਤੇ ਉੱਥੇ ਭਾਵੇਂ ਐਸਐਸਪੀ ਹੁੰਦਾ ਤਦ ਵੀ ਜਿਹੜਾ ਬੰਦਾ ਭੁਗੇ ਜਿਹੜਾ ਵਾ ਜਿਹੜਾ ਵਾ ਉਹ ਨਹੀਂ ਫੜ ਸਕਦੇ ਉਹਨੂੰ।
ਇੱਕ ਗੱਲ ਜ਼ਰੂਰ ਸਮਝਾਓ ਇੱਥੇ, ਦੱਸੋ ਵਿਸਥਾਰ ਨਾਲ ਕਿ ਦਰਅਸਲ ਜਿਸ ਨੇ ਸਨਮਾਨ ਕੀਤਾ, ਜਿਹੜੇ ਮੁਲਜ਼ਮ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦਾ ਦੋਸ਼ ਕੀ ਸੀ ਜਾਂ ਉਹਦੇ ਖਿਲਾਫ ਐਫ ਆਈ ਆਰ ਕਿਹੜੇ ਮਾਮਲੇ 'ਚ ਹੈ?
ਦੇਖੋ, ਇਸ ਮਸਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਖਬਰਾਂ ਹੁਣ ਤੱਕ ਪ੍ਰਕਾਸ਼ਿਤ ਹੋ ਚੁੱਕੀਆਂ ਕਿ ਜਲੰਧਰ ਦੇ ਵਿੱਚ ਵਾਂਟਡ ਇਹ ਬੰਦਾ ਸੀ ਔਰ ਵਾਂਟਡ ਨੇ ਹੀ ਇੱਕ ਡੀਐਸਪੀ ਨੂੰ ਸਨਮਾਨ ਕੀਤਾ ਔਰ ਖੁੱਲ੍ਹੇਆਮ ਦੁਸ਼ਹਿਰਾ ਪ੍ਰੋਗਰਾਮ ਸੀ ਔਰ ਉੱਥੇ ਇਹਦੇ ਤੇ ਕੀ ਕੇਸ ਸੀ, ਯੂਆ ਖੜਾਉਂਦਾ ਸੀ ਔਰ ਲੁੱਟਮਾਰ ਕਰਦਾ ਸੀ। ਇੰਨਾ ਸੀਰੀਅਸ ਹੋਵੇ, ਗੈਰ ਸਮਾਜਿਕ ਅਨਸਰ ਹੋਵੇ ਤੇ ਤੁਸੀਂ ਇੱਕ ਡੀਐਸਪੀ ਉਹਦੇ ਕੋਲ ਸਨਮਾਨ ਲੈ ਰਿਹਾ ਹੈਗਾ ਔਰ ਹੁਣ ਡੀਐਸਪੀ ਕਹਿੰਦਾ ਕਿ ਮੈਨੂੰ ਪਤਾ ਨਹੀਂ। ਕਮਾਲ ਹੋ ਗਈ ਗੱਲ ਇਹ ਡੀਐਸਪੀ ਵਾਸਤੇ ਵੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਹੈਰਾਨੀਜਨਕ ਮਾਮਲਾ ਪੂਰੇ ਪੰਜਾਬ ਦੇ ਵਿੱਚ aam aadmi party ਦੀ ਜਿਹੜੀ ਲਾ ਲਓ ਜਾਂ ਸਰਕਾਰ ਦੀ ਜਾਂ ਪੁਲਿਸ ਦੀ ਕਿਰਕਰੀ ਹੋਈ ਆ ਕਿ ਇਹ ਦੁਸ਼ਹਿਰੇ ਵਾਲੇ ਦਿਨ ਜਦੋਂ ਰਾਵਣ ਨੂੰ ਨੇਕੀ ਦੀ ਬਦੀ ਦੇ ਜਿੱਤ ਹੁੰਦੀ, ਉਦੋਂ ਇੱਕ ਇੱਕ ਬੰਦਾ ਜਿਹੜਾ ਇਹ ਇਹਨੂੰ ਫੜਨਾ ਚਾਹੀਦਾ ਸੀ। ਪੁਲਿਸ ਦਾ ਕੀ ਕੰਮ ਆ ਕਿ ਇਹੋ ਜਿਹੇ ਮੌਕੇ ਬੰਦੇ ਫੜੇ ਜਾਂਦੇ ਨੇ ਭੀੜ ਭੜੱਕੇ ਵਾਲੇ ਥਾਂ ਵਿੱਚ, ਪਰ ਉਹ ਤੇ ਦੇਖੋ ਉਹ ਖੁਦ ਵੀਆਈਪੀ, ਇੱਕ ਡੀਐਸਪੀ ਇੱਕ ਵੀਆਈਪੀ ਬੰਦੇ ਕੋਲ ਸਨਮਾਨ ਲੈ ਰਿਹਾ ਜਿਹੜਾ ਨਾਮਜ਼ਦ ਵੱਖ-ਵੱਖ ਕੇਸਾਂ 'ਚ ਉੱਤੇ ਮੁਕੱਦਮੇ ਦਰਜ ਨੇ, ਤੇ ਡੀਐਸਪੀ ਸਾਹਿਬ ਕਹਿੰਦੇ ਮੈਨੂੰ ਪਤਾ ਨਹੀਂ ਹੈਗਾ। ਹੁਣ ਪੂਰੀ ਖਬਰ ਕੀ ਆ ਰਹੀ ਹੈ ਉੱਥੋਂ ਜਲੰਧਰ ਤੋਂ ਕਿ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਗੋਂ ਖੁਸ਼ ਹੋ ਕੇ ਉਹਦੇ ਹੱਥੋਂ ਸਨਮਾਨ ਲਏ ਨੇ। ਹਾਲਾਂਕਿ ਜਿਹੜੇ ਹੱਥਾਂ ਨੇ ਉਹਨੇ ਸਨਮਾਨ ਦਿੱਤੇ ਨੇ ਉੱਥੇ ਹੱਥ ਕੜੀਆਂ ਲੱਗਣੀਆਂ ਚਾਹੀਦੀਆਂ ਸੀ, ਲੇਕਿਨ ਪੁਲਿਸ ਦਾ ਡੀਐਸਪੀ ਸਨਮਾਨ ਲੈ ਕੇ ਖੁਸ਼ ਹੋ ਗਿਆ ਕਿਉਂਕਿ ਲਾਗੇ aam aadmi party ਦਾ ਇੱਕ ਵੱਡਾ ਲੀਡਰ ਬੈਠਾ ਸੀ। ਹੁਣ ਹਾਲਾਂਕਿ ਇਸ ਬਾਰੇ ਜਿਹੜੇ ਸਨਮਾਨ ਤੇ ਜਦੋਂ ਹੋ ਚੁੱਕੇ, ਰੌਲਾ ਪੈ ਗਿਆ, ਡੀਐਸਪੀ ਸਾਹਿਬ ਮੁਕਰ ਗਏ ਕਿ ਮੈਨੂੰ ਤਾਂ ਪਤਾ ਨਹੀਂ।
ਵੀ ਵੀ ਪੁਲਿਸ ਦੀ ਜਿਹੜੀ ਤਲਾਸ਼ ਕਰ ਰਹੀ ਹੈ। ਹੁਣ ਹੁਣ ਫੋਟੋ ਜਦੋਂ ਵਾਇਰਲ ਹੋਈ ਹੈ ਤੇ ਜਲੰਧਰ ਪੁਲਿਸ ਦੀ ਕਿਰਕਰੀ ਹੋ ਰਹੀ ਹੈ। ਇਸ ਦੀ ਵੱਡੀ ਵਜ੍ਹਾ ਸੀ ਕਿ ਜਿਸ ਯੂਆ ਕਾਂਡ ਦੇ ਵਿੱਚ ਜਾਂ ਲੁੱਟ ਮਾਰ ਕਾਂਡ ਦੇ ਵਿੱਚ ਜਿਹੜਾ ਦੋਸ਼ੀ ਵਾਂਟਡ ਸੀ, ਉਹ ਚਾਰ ਦਿਨ ਪਹਿਲਾਂ ਹੀ ਹੋਇਆ। ਜੇ ਤੁਹਾਨੂੰ ਚਾਰ ਦਿਨ ਪਹਿਲਾਂ ਨਹੀਂ ਪਤਾ ਹੈਗਾ ਤੇ ਫਿਰ ਤੁਸੀਂ ਕਿਵੇਂ ਜਿਹੜੇ ਵੱਡੇ ਅਪਰਾਧੀ ਫੜ ਲੋਗੇ? ਹੁਣ ਉਧਰ ਪੁਲਿਸ ਕਮਿਸ਼ਨ ਜਿਹੜੀ ਧਨਪ੍ਰੀਤ ਕੌਰ ਨੇ, ਆਈਪੀਐਸ ਆਫੀਸਰ, ਉਹ ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਹੈ ਤੇ ਜਾਂਚ ਜਾਰੀ ਹੈ। ਵੈਸੇ ਤਾਂ ਚਾਹੀਦਾ ਤੁਰੰਤ ਉਸ ਇਲਾਕੇ ਦੇ ਐਸਐਚਓ ਜਾਂ ਡੀਐਸਪੀ ਨੂੰ ਸਸਪੈਂਡ ਕਰ ਦਿੰਦੇ ਹੈਗੇ ਵੀ ਤੁਸੀਂ ਸਨਮਾਨ ਲੈ ਰਹੇ, ਇਸ ਤੇ ਮੁਕੱਦਮਾ ਦਰਜ ਕਰਦਾ, ਮਤਲਬ ਕਿ ਦਬਾਅ ਪੈ ਗਿਆ। ਜੋ ਮੁਕੱਦਮਾ ਦਰਜ ਜਾਂ ਐਸਆਈਟੀ ਬਣ ਗਈ ਤਾਂ ਮਤਲਬ ਦਬਾਅ ਪੈ ਗਿਆ, ਉਹ ਬੰਦਾ ਭੱਜ ਗਿਆ ਤੇ ਫਿਰ ਅਗਲੇ ਭੱਜਿਆ ਨਹੀਂ ਹੋਊਗਾ, ਵੈਸੇ ਉੱਥੇ ਘੁੰਮਦਾ ਫਿਰਦਾ ਹੋਊਗਾ। ਹੁਣ ਇਹ ਜਿਹੜੇ ਲੀਡਰ ਆ, ਇਹ aam aadmi party ਦੇ ਜਿਹੜੇ ਨੇਤਾ ਨੇ ਪਵਨ ਕੁਮਾਰ ਟੀਨੂ, ਉਸ ਪਵਨ ਕੁਮਾਰ ਟੀਨੂ ਵੀ ਉਸੇ ਸਟੇਜ ਤੇ ਸੀ। ਆਦਮਪੁਰ ਦੇ ਵਿੱਚ ਪ੍ਰੋਗਰਾਮ ਹੋਇਆ ਸੀ ਔਰ ਇਸ ਪੰਡਾਲ ਦੇ ਵਿੱਚ ਜਿਹੜਾ ਵਾਂਟਡ ਦੋਸ਼ੀ ਆ, ਉਹਦਾ ਨਾਮ ਹੈਗਾ ਦਵਿੰਦਰ ਡੀਸੀ ਦੇ ਤੌਰ ਤੇ ਜਾਣਦੇ ਉਹਨੂੰ, ਔਰ ਦਵਿੰਦਰ ਡੀਸੀ ਖੁੱਲ੍ਹੇਆਮ ਕਹਿੰਦੇ ਉੱਥੇ ਘੁੰਮ ਰਿਹਾ ਸੀ। ਇੱਥੋਂ ਤੱਕ ਕਿ ਜਿਹੜਾ ਦੁਸ਼ਹਿਰਾ ਕਮੇਟੀ ਆਦਮਪੁਰ ਦਾ ਪ੍ਰਧਾਨ ਬਣ ਕੇ ਉਸਨੇ ਪੂਰਾ ਪ੍ਰੋਗਰਾਮ, ਉਸ ਦੁਸ਼ਹਿਰਾ ਕਮੇਟੀ ਦਾ ਪਰ ਆਦਮਪੁਰ ਦਾ ਪ੍ਰਧਾਨ ਬਣਿਆ, ਪੂਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਮੁੱਖ ਮਹਿਮਾਨ ਸੱਦੇ ਗਏ ਤੇ ਉਹਨੇ ਫਿਰ ਜਿਹੜੇ ਮਹਿਮਾਨ ਆਉਂਦੇ ਨੇ ਉਹਨਾਂ ਨੂੰ ਫਿਰ ਦਸ਼- ਜਿਹੜਾ ਕਮੇਟੀਆਂ ਹੁੰਦੀਆਂ, ਕਮੇਟੀਆਂ ਦੇ ਪ੍ਰਧਾਨ ਹੀ ਜਾਂ ਅਹੁਦੇਦਾਰ ਹੀ ਸਨਮਾਨ ਕਰਦੇ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਜਦੋਂ ਉਹਨੇ ਬਾਕੀ ਲੋਕਾਂ ਦਾ ਸਨਮਾਨ ਕੀਤਾ ਤੇ ਡੀਐਸਪੀ ਦਾ ਵੀ ਕਰਤਾ ਹੈਗਾ। ਹੁਣ ਪੁਲਿਸ ਦਾ ਤਰਕ ਕੀ ਦੇ ਰਹੀ ਪੁਲਿਸ ਜਦੋਂ ਕਿਰਕਰੀ ਹੋ ਗਿਆ? ਉਹ ਕਹਿੰਦੇ ਕਿ ਅਸੀਂ ਇਹਨੂੰ ਫੜਨ ਵਾਸਤੇ ਕਈ ਵਾਰ ਕੋਸ਼ਿਸ਼ ਕੀਤੀ ਹੈਗੀ ਹੈ, ਲੇਕਿਨ ਕਾਬੂ ਨਹੀਂ ਆਇਆ। ਹੁਣ ਇਸ ਦੇ ਉਲਟ ਸ਼ਰੇਆਮ ਜਦੋਂ ਫੋਟੋਆਂ ਵਾਇਰਲ ਹੋ ਗਈਆਂ, ਹੁਣ ਐਸਆਈਟੀ ਬਣਾਤੀ। ਹੁਣ ਇਹਦਾ ਕੰਮ ਕੀ ਹੈ? ਦਵਿੰਦਰ ਬਾਂਸਲ ਉਰਫ ਡੀਸੀ ਕਹਿੰਦੇ ਨੇ, ਪ੍ਰਾਪਰਟੀ ਡੀਲਿੰਗ ਦਾ ਕੰਮ ਆ, ਉਮਰ ਪੰਤਾਲੀ ਸਾਲ ਦੱਸੀ ਜਾ ਰਹੀ ਆ, ਭਾਬੀ ਇਹਦੀ ਕੌਂਸਲਰ ਆ ਤੇ ਭਰਾ aam aadmi party ਦਾ ਬਲਾਕ ਪ੍ਰਧਾਨ। ਹੁਣ ਭਰਾ aam aadmi party ਦਾ ਬਲਾਕ ਪ੍ਰਧਾਨ ਹੋਵੇ, ਭਾਬੀ ਇਹਦੀ ਕਾਉਂਸਲਰ ਹੋਵੇ, ਤੇ ਫਿਰ ਪੁਲਿਸ ਦੇ ਡੀਐਸਪੀ ਨੇ ਮਾਰਨਾ। ਮੈਂ ਉਹੀ ਕਹਿ ਰਿਹਾ ਨਾ, ਇੱਥੇ ਅਗਰ ਐਸਐਸਪੀ ਨੂੰ ਵੀ ਚੀਫ ਗੈਸਟ ਬੁਲਾਉਂਦੇ ਜਾਂ ਪੁਲਿਸ ਦੀ ਕਮਿਸ਼ਨਰ ਨੂੰ ਵੀ ਬੁਲਾ ਲੈਂਦੇ ਚੀਫ ਗੈਸਟ, ਤਦ ਵੀ ਪੁਲਿਸ ਨੇ ਨਹੀਂ ਫੜਨਾ ਹੈਗਾ, ਕਿਉਂਕਿ ਜਦ aam aadmi party ਦੇ ਲੀਡਰ, aam aadmi party ਦੇ ਲੀਡਰ ਦਾ ਭਰਾ ਨਿਕਲਿਆ, ਭਰਜਾਈ ਉਹਦੀ ਕੌਂਸਲਰ ਹੋਵੇ, ਤੇ aam aadmi party ਦਾ ਪ੍ਰਧਾਨ ਦਾ ਭਰਾ ਜਿਹੜਾ ਭਗੌੜਾ ਵਾਂਟਡ ਆ, ਉਹ ਦੁਸ਼ਹਿਰਾ ਕਮੇਟੀ ਦਾ ਪ੍ਰਧਾਨ ਹੋਵੇ, ਤੇ ਅਜਿਹੀ ਸਥਿਤੀ 'ਚ ਪੁਲਿਸ ਤੇ ਵਿਚਾਰੀ ਬਣ ਕੇ ਬੈਠੀ ਰਹੀ ਨਾ।
ਫਿਰ ਇਹ ਗੱਲਾਂ ਕੀ ਫੋਕੀਆਂ ਜਿਹੜੀਆਂ ਦਾਅਵੇ ਕੀਤੇ ਜਾਂਦੇ ਹਰ ਵਾਰ ਕਿ ਚਾਹੇ ਸਾਡਾ ਆਪਣਾ ਹੋਵੇ ਜਾਂ ਬੇਗਾਨਾ ਹੋਵੇ, ਅਸੀਂ ਕਾਰਵਾਈ ਕਰਨ ਲੱਗਿਆਂ ਵੇਖਦੇ ਨਹੀਂ, ਬਖਸ਼ਦੇ ਨਹੀਂ, ਚਾਹੇ ਸਾਡਾ ਚਾਹੇ ਕੋਈ ਬੇਗਾਨਾ ਹੈ।
ਨਹੀਂ, ਉਹ ਕੁਝ ਹੋਰ ਕਾਰਨ ਹੁੰਦੇ ਨੇ, ਨਿੱਜੀ ਕਾਰਨ ਹੁੰਦੇ ਨੇ, ਜਿਹੜੇ ਅੱਖਾਂ ਦਿਖਾਉਂਦੇ ਨੇ, ਉਹਨਾਂ ਨੂੰ ਬਾਅਦ ਚ ਫਰਾਰ ਹੋਣਾ ਪੈਂਦਾ। ਹੁਣ ਅਜਿਹੇ ਮਸਲੇ ਦੇ ਤੋਂ ਉਹਦੀ ਕਿੰਨਾ ਪਾਵਰਫੁਲ ਬੰਦਾ ਨਾ, aam aadmi party ਦੇ ਪਵਨ ਕੁਮਾਰ ਟੀਨੂ ਮੇਨ ਮਹਿਮਾਨ ਸੀ, ਫਿਰ ਇਸ ਜਿਹੜਾ ਡੀਸੀ ਜਿਹੜੇ ਜਾਣੇ ਜਾਂਦੇ, ਉਹਦੀ ਭਾਬੀ aam aadmi party ਦੀ ਕੌਂਸਲਰ, ਭਰਾ ਬਲਾਕ ਪ੍ਰਧਾਨ, ਉਸ ਇਲਾਕੇ ਦੇ ਡੀਐਸਪੀ ਨੂੰ ਤਾਂ ਪਤਾ ਹੋਊਗਾ ਨਾ ਕਿ ਇਹ ਬੰਦਾ। ਹੁਣ ਦੇਖੋ ਨਾ ਕਿ ਸਬਜ਼ੀ ਮੰਡੀ ਦੇ ਵਿੱਚ, ਕਾਜੀ ਮੰਡੀ 'ਚ ਕਾਜੀ ਮੰਡੀ 'ਚ ਅੱਧੀ ਰਾਤ ਨੂੰ ਲੁੱਟ ਹੋਈ ਸੀ। ਇਹ ਸਤਾਈ ਸਤੰਬਰ ਦੀ ਗੱਲ ਆ, ਹਜੇ ਤਿੰਨ ਚਾਰ ਦਿਨ ਪੁਰਾਣੀ ਗੱਲ ਆ। ਔਰ ਇਹ ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦੀ ਕਾਜੀ ਮੰਡੀ 'ਚ ਸੱਟੇ ਦੌਲਤਪੁਰੀ ਵਿੱਚ ਅੱਧੀ ਰਾਤ ਕਰੀਬ ਪੰਦਰਾਂ ਲੱਖ ਰੁਪਏ ਦੀ ਜੂਆ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ। ਲੁੱਟ ਦੀ ਵਾਰਦਾਤ ਹਰਗੋਬਿੰਦ ਨਗਰ ਦੇ ਚਿੰਟੂ ਅਤੇ ਉਹਦੇ ਸਾਥੀ ਆਦਮਪੁਰ ਵਾਸੀ ਦਵਿੰਦਰ ਉਰਫ ਡੀਸੀ ਨੇ ਮਿਲ ਕੇ ਕੀਤੀ ਸੀ। ਇਹਨਾਂ ਤੋਂ ਇਲਾਵਾ ਜਿਹੜੇ ਨੇ ਢੱਲ ਮਹੱਲਾ ਦੇ ਵਿਸ਼ਾਲ ਉਰਫ ਮੋਟਾ, ਗੋਰਾ ਸਵਾਮੀ ਅਤੇ ਸ਼ੋਭਤ ਕਲਿਆਣ ਦੀ ਤਲਾਸ਼ ਦੇ ਵਿੱਚ ਪੁਲਿਸ ਰੇਡ ਕਰ ਰਹੀ ਹੈ। ਫਿਰ ਕਹਿੰਦੀ ਪੁਲਿਸ ਨੇ ਯੂਏ ਦੇ ਅੱਡੇ ਦੇ ਸੰਚਾਲਕ ਨੂੰ ਗ੍ਰਿਫਤਾਰ ਕੀਤਾ ਸੀ। ਭੀਮਨਗਰ ਵਾਸੀ ਅਨੂਪ ਦੇਵ ਉਰਫ ਵਜੇ ਨੂੰ ਅਰੈਸਟ ਕਰ ਲਿਆ ਸੀ ਅਤੇ ਉਸ ਦੇ ਪਿਤਾ ਕਾਮਦੇਵ ਦੀ ਤਲਾਸ਼ ਜਾਰੀ ਸੀ। ਤੁਹਾਨੂੰ ਦੱਸ ਦੇ ਕਿ ਕਰੀਬ ਸੱਤ ਸਾਲ ਪਹਿਲਾਂ ਏਸੀ ਮਾਰਕੀਟ ਰੌਣਕ ਬਾਜ਼ਾਰ ਵਿੱਚ ਜੂਏ ਦੇ ਅੱਡੇ ਤੇ ਹੋਈ ਫਾਇਰਿੰਗ ਵਿੱਚ ਡੀਸੀ ਜਿਹੜਾ ਇਹ ਹੋਈ ਦਵਿੰਦਰ ਡੀਸੀ ਜ਼ਖਮੀ ਹੋਇਆ ਸੀ ਔਰ ਉਸ ਉਸ ਵਕਤ ਵੀ ਜਿਹੜੀ ਆ ਇਹ ਸੀਸੀਟੀਵੀ ਫੋਟੋ ਜਿਹੜੀ ਵਾਇਰਲ ਹੋਈ ਸੀ। ਹੁਣ ਪੁਲਿਸ ਕੀ ਕਹਿੰਦੀ ਹੈ ਕਿ ਹਥਿਆਰਬੰਦ ਸਾਥੀਆਂ ਦੇ ਨਾਲ ਉਹ ਮਿਲ ਕੇ ਉਹਨੇ ਅੱਡਾ ਲੁੱਟਿਆ ਸੀ। ਦਾਣਾ ਮੰਡੀ ਥਾਣੇ ਵਿੱਚ ਦਰਜ ਐਫ I R ਵਿੱਚ ਐਸ ਐਚ ਓ ਮਨਜਿੰਦਰ ਸਿੰਘ ਖੁਦ ਜਿਹੜੇ ਨੇ ਉਹ ਸ਼ਿਕਾਇਤਕਰਤਾ ਪੀੜਤ ਬਣੇ ਸੀ। ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਚਿੰਟੂ ਅਤੇ ਡੀਸੀ ਨੇ ਹਥਿਆਰਬੰਦ ਸਾਥੀਆਂ ਦੇ ਨਾਲ ਮਿਲ ਕੇ ਅੱਡੇ ਤੇ ਧਾਵਾ ਬੋਲਿਆ ਸੀ ਤੇ ਕੈਸ਼ ਜਿਹੜਾ ਉੱਥੇ ਇਕੱਠਾ ਉਹ ਲੁੱਟ ਲਿਆ ਸੀ। ਹਾਲਾਂਕਿ ਸਪਸ਼ਟ ਨਹੀਂ ਹੋਇਆ ਕਿ ਰਕਮ ਅਸਲੀ ਵਿੱਚ ਕਿੰਨੀ ਸੀ, ਪਰ ਪੰਦਰਾਂ ਲੱਖ ਮੋਟਾ ਮੋਟੇ ਰੂਪ 'ਚ ਦੱਸਿਆ ਜਾ ਰਿਹਾ। ਜਿਸ ਵਿਅਕਤੀ ਤੋਂ ਪੈਸੇ ਲੁੱਟੇ ਗਏ ਜਾਂ ਖੋਏ ਗਏ, ਉਹ ਹਜੇ ਤੱਕ ਉਹ ਸਾਹਮਣੇ ਨਹੀਂ ਆਇਆ। ਹੁਣ ਇਹ ਦਵਿੰਦਰ ਦੇ ਹੱਥੋਂ ਸਨਮਾਨਿਤ ਜਿਹੜਾ ਡੀਐਸਪੀ, ਉਹਦਾ ਨਾਮ ਆ ਕੁਲਵੰਤ ਸਿੰਘ। ਕੁਲਵੰਤ ਸਿੰਘ ਕਹਿੰਦੇ ਨੇ ਕਿ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਸੀ ਕਿ ਉਹ ਵਾਂਟਡ ਹੈ। ਕਹਿੰਦਾ ਕਿ ਅਗਰ ਇਹ ਗੱਲ ਪਤਾ ਹੁੰਦੀ ਤਾਂ ਸੰਬੰਧਿਤ ਥਾਣੇ ਦੀ ਪੁਲਿਸ ਮੰਗਲਵਾਰ ਨੂੰ ਉਸ ਨੂੰ ਉਸੇ ਵਕਤ ਅਰੈਸਟ ਕਰ ਲਈ। ਜੇ ਤੁਹਾਨੂੰ ਪਤਾ ਨਹੀਂ ਹੈਗਾ, ਇਹ ਤਾਂ ਹੋ ਨਹੀਂ ਸਕਦਾ। ਔਰ ਸ਼ਾਇਦ ਡੀਐਸਪੀ ਜਿਹੜੇ ਕੁਲਵੰਤ ਸਿੰਘ ਉੱਥੇ ਹੀ ਲੱਗੇ ਹੋਏ ਨੇ।
ਜੀ।
ਇਹ ਤਾਂ ਹੋ ਨਹੀਂ ਸਕਦਾ ਕਿ ਜਿਹੜਾ ਜਦੋਂ ਵੀ ਕਿਸੇ ਦੇ ਖਿਲਾਫ ਕੇਸ ਰਜਿਸਟਰ ਹੁੰਦਾ, ਅਖਬਾਰਾਂ 'ਚ ਇਹਦੀਆਂ ਫੋਟੋਆਂ ਛਪੀਆਂ ਹੋਣਗੀਆਂ, ਜਿੱਦਾਂ ਲੁੱਟ ਖਸੁੱਟ ਹੋਈ ਆ ਜਾਂ ਰਿਕਾਰਡ ਆ। ਤੇ ਇਸ ਸਥਿਤੀ ਤੇ ਮੈਨੂੰ ਲੱਗਦਾ ਕਿ ਉਹੀ ਆ ਕਿ aam aadmi party ਦਾ ਇਹ ਨੇਤਾ ਵਾ, ਉਹਦਾ ਭਰਾ, ਉਹਦੀ ਭਾਬੀ ਕੌਂਸਲਰ ਆ ਆਦਮਪੁਰ ਆਦਮਪੁਰ ਤੋਂ ਹੀ ਪਵਨ ਕੁਮਾਰ ਟੀਨੂ ਸਾਹਿਬ ਹੋਣੀ ਅਕਾਲੀ ਦਲ ਵੱਲੋਂ ਦੋ ਵਾਰ ਐਮ ਐਲ ਏ ਰਹੇ ਨੇ, ਫਿਰ ਸੀ ਪੀ ਐਸ ਰਹੇ ਨੇ, ਉਸ ਤੋਂ ਪਹਿਲਾਂ ਉਹ S C B C bank ਦੇ ਚੇਅਰਮੈਨ ਰਹੇ ਨੇ, ਫਿਰ ਟਿਕਟ ਮਿਲ ਗਈ ਹੈਗੀ ਆ। ਤੇ ਅਜਿਹੀ ਸਥਿਤੀ ਦੇ ਵਿੱਚ ਇੱਕ aam aadmi party ਦਾ ਲੀਡਰ ਹੋਵੇ, ਔਰ ਪਵਨ ਕੁਮਾਰ ਟੀਨੂ ਨੇ aam aadmi party ਚ ਆ ਕੇ ਲੋਕ ਸਭਾ ਵੀ ਲੜੀ, ਵੱਖਰੀ ਗੱਲ ਹਾਰ ਗਏ ਨੇ, ਪਰ ਡੀਐਸਪੀ ਨੂੰ ਜਾਂ ਉੱਥੋਂ ਦੀ ਲੋਕਲ ਪੁਲਿਸ ਨੂੰ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ, ਕਿਸੇ ਪਾਰਟੀ ਜਾਂ ਵਿਅਕਤੀ ਵਿਸ਼ੇਸ਼ ਦੀ ਜਿਹੜੀ ਆ ਉਹਦੀ ਪਾਲਣਾ ਨਹੀਂ ਕਰਨੀ ਚਾਹੀਦੀ ਕਿ ਹੁਣ ਜੋ ਮਰਜ਼ੀ ਕਹੀ ਚਲੋ। ਜਦੋਂ ਹੱਥੋਂ ਵੇਲਾ ਖੁੰਝ ਗਿਆ ਹੋਵੇ ਤੇ ਜੋ ਮਰਜ਼ੀ ਗੱਲਾਂ ਕਰੀ ਚਲੋ। ਹੁਣ ਤੁਸੀਂ ਐਸਆਈਟੀ ਬਣਾ ਕੇ ਕੀ ਕਰੋਗੇ?
ਹੂੰ
ਐਸਆਈਟੀ ਬਣ ਜੂਗੀ, ਇੱਕ ਏਸੀਪੀ ਲਾ ਦੋਗੇ, ਇੱਕ ਡੀਸੀਪੀ ਲਾ ਦੋਗੇ, ਇੱਕ ਇਲਾਕੇ ਦਾ ਐਸਐਚਓ ਲਾ ਦੋਗੇ, ਬੰਦਾ ਤੇ ਸ਼ਰੇਆਮ ਤੁਹਾਡੇ ਨਜ਼ਰਾਂ ਦੇ ਵਿੱਚ ਆ। ਮਤਲਬ ਇਹ ਦਾ ਮਤਲਬ ਹੈ ਕਿ ਜਾਂ ਤੇ ਮਿਲੀ ਭੁਗਤ ਸੀ ਜਾਂ ਫਿਰ ਇਹਨਾਂ ਤੇ ਪੋਲੀਟੀਕਲ ਤੌਰ ਤੇ ਦਬਾਅ ਸੀ, ਇਸ ਕਰਕੇ ਉਹ ਜਿਹੜਾ ਜਿਹੜਾ ਦਵਿੰਦਰ ਡੀ ਉਰਫ ਦਵਿੰਦਰ ਬਾਂਸਲ ਉਰਫ ਡੀਸੀ, ਉਹਨੂੰ ਪੁਲਿਸ ਜਿਹੜੀ ਆ ਉਹ ਨਹੀਂ ਫੜ ਸਕੀ।
ਜੀ। ਆ ਦੂਜਾ ਮਸਲਾ ਸਿਆਸੀ ਤੌਰ ਤੇ ਹੈ, ਉਹ ਹੈ ਤਰਨਤਾਰਨ ਜ਼ਿਮਨੀ ਚੋਣ ਨਾਲ ਸੰਬੰਧਿਤ। aam aadmi party ਨੇ ਆਪਣਾ ਸਿਪਾਹੀ ਐਲਾਨ ਦਿੱਤਾ, ਪਰ ਉਹ ਸਿਪਾਹੀ ਪਹਿਲਾਂ ਕਿਸੇ ਹੋਰ ਪਾਰਟੀ ਦੇ ਵੱਲੋਂ ਵਿਧਾਇਕ ਬਣਦੇ ਰਹੇ ਆ। ਜਦੋਂ ਉਹ ਹੁਣ ਮੈਦਾਨ ਦੇ ਵਿੱਚ ਨੇ ਤੇ ਹੁਣ ਤਰਨਤਾਰਨ ਦਾ ਜਿਹੜਾ ਸਮੀਕਰਨ ਹੈ ਉਹ ਇਸ ਉਮੀਦਵਾਰ ਦੇ ਉਤਾਰਨ ਨਾਲ ਬਦਲੇਗਾ ਜਾਂ ਫਿਰ ਸਥਿਤੀ ਕਿਸ ਦੀ ਕਿੰਨੀ ਭਾਰੂ ਪੈ ਸਕਦੀ ਹੈ ਕਿਸ ਤੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਜਿੱਦਣ ਅਕਾਲੀ ਦਲ ਨੂੰ ਛੱਡ ਕੇ, ਪਹਿਲਾਂ ਅਕਾਲੀ ਦਲ ਦਾ ਜਿਹੜਾ ਨੇਤਾ ਸੀ ਹਰਮੀਤ ਸੰਧੂ, aam aadmi party ਵਾਲਿਆਂ ਨੂੰ ਸਿਆਸੀ ਤੌਰ ਤੇ ਗਾਲਾਂ ਕੱਢਦਾ ਸੀ। ਫਿਰ ਉਹਦੇ ਗੱਲ ਦੇ ਵਿੱਚ ਵੀ aam aadmi party ਨੇ aam aadmi party ਦਾ ਪੜਾ ਜਾਂ ਸਾਫਾ ਸਾਫਾ ਪਾ ਦਿੱਤਾ ਹੈਗਾ, ਫਿਰ ਉਹ ਚੁੱਪ ਕਰ ਗਏ ਹੈਗੇ। ਹੁਣ ਉਦੋਂ ਹੀ ਅੰਦਾਜ਼ਾ ਹੋ ਗਿਆ ਸੀ ਕਿ aam aadmi party ਜਿਹੜੇ ਵਾ, ਜਿਹੜਾ ਹਰਮੀਤ ਸਿੰਘ ਸੰਧੂ ਨੂੰ ਬੁਲਾ ਲਿਆ, ਉਹੀ ਉਮੀਦਵਾਰ ਹੋਣਗੇ, ਤੇ ਅੱਜ ਤੇ ਰਸਮੀ ਤੌਰ ਤੇ ਜਿਹੜੀ ਆ ਮੋਹਰ ਲਗਾਤੀ। ਲੇਕਿਨ ਇਸ ਵਾਰ ਜਿਹੜੀ ਖਾਸ ਗੱਲ ਰਹੀ ਹੈ ਕਿ ਇਸ ਰੈਲੀ ਦੇ ਵਿੱਚ ਸਟੇਜ ਪ੍ਰੋਗਰਾਮ ਜਿਹੜਾ ਅੱਜ ਕਰੀਬ ਚੌਂਤੀ ਪੈਂਤੀ ਸੌ ਕਰੋੜ ਰੁਪਏ ਦੇ ਵਿੱਚ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਜੇ ਨਿਰਮਾਣ ਤੇ ਮੁਰੰਮਤ ਜਾਂ ਪੈਚ ਵਰਕ ਹੋਣੇ ਨੇ, ਉਹ ਜਿਹੜਾ ਸਟੇਜ ਸਟੇਜ ਲੈਵਲ ਦਾ ਸਟੇਟ ਲੈਵਲ ਦਾ ਪ੍ਰੋਗਰਾਮ ਸੀ, ਉਹ ਤਰਨਤਾਰਨ ਵਿੱਚ ਹੋਇਆ। ਉੱਥੇ ਸਿਰਫ ਤੇ ਸਿਰਫ ਅਨਾਉਂਸਮੈਂਟ ਜਿਹੜੀ ਆ ਉਹ ਮੁੱਖ ਮੰਤਰੀ bhagwant mann ਸਾਹਿਬ ਨੇ ਕੀਤੀ। ਨਾ ਉਸ ਸਟੇਟ ਲੈਵਲ ਦੇ ਪ੍ਰੋਗਰਾਮ ਦੇ ਵਿੱਚ ਮਨੀਸ਼ ਸਿਸੋਦੀਆ ਸਾਹਿਬ ਦਿਖੇ, ਨਾ ਅਮਨ ਅਰੋੜਾ ਸਾਹਿਬ ਦਿਖੇ ਤੇ ਨਾ arvind kejriwal ਸਾਹਿਬ ਦਿਖੇ ਹੈਗੇ ਨੇ। ਉਹ ਹੌਲੀ ਹੌਲੀ ਇਵੇਂ ਲੱਗਦਾ ਕਿ aam aadmi party ਵਾਲਿਆਂ ਨੂੰ ਸਮਝ ਲੱਗ ਗਈ ਕਿ ਜਦੋਂ ਅਸੀਂ ਦਿੱਲੀ ਤੋਂ ਸਪੈਸ਼ਲ ਜਾਂਦੇ ਹੈਗੇ ਤੇ ਲੋਕੀ ਸਾਨੂੰ ਨਫ਼ਰਤ ਕਰਦੇ ਨੇ, ਸਾਡੀਆਂ ਵੋਟਾਂ ਘਟਦੀਆਂ ਨੇ। ਇਸ ਕਰਕੇ ਹੋ ਸਕਦਾ ਕਿ aam aadmi party ਸੂਬਾ ਲੀਡਰਸ਼ਿਪ ਨੂੰ ਕਹਿ ਤਾ ਹੋਊਗਾ ਕਿ ਤੁਸੀਂ ਹੁਣ ਇਲੈਕਸ਼ਨ ਲੜੋ, ਅਸੀਂ ਤੇ ਮੇਨ ਮੇਨ ਰੈਲੀਆਂ ਤੇ ਆਵਾਂਗੇ, ਨਹੀਂ ਤਾਂ ਨਿੱਕੇ ਨਿੱਕੇ ਕਾਰਜਾਂ ਦਾ ਨੀਂਹ ਪੱਥਰ ਰੱਖਣ ਵਾਸਤੇ ਕਦੀ ਮਨੀਸ਼ ਸਿਸੋਦੀਆ ਸਾਹਿਬ ਦਾ ਬੋਰਡ 'ਚ ਨਾਮ ਲਿਖਿਆ ਜਾਂਦਾ ਹੈ ਤੇ ਕਦੀ arvind kejriwal ਸਾਹਿਬ ਦਾ। ਇਵੇਂ ਲੱਗਦਾ ਕਿ ਮੁੜ ਤੋਂ aam aadmi party ਦੀ ਹਾਈ ਕਮਾਨ ਨੇ ਜਿਹੜੇ ਨੇ ਮੁੱਖ ਮੰਤਰੀ bhagwant mann ਸਾਹਿਬ ਨੂੰ ਖੁੱਲ੍ਹੇ ਹੈਂਡ ਦੇ ਦਿੱਤੇ ਹੈਗੇ ਨੇ, ਤੇ ਅੱਜ ਇਸੇ ਕਰਕੇ ਹਰਮੀਤ ਸੰਧੂ ਦੀ ਜਿਹੜੀ ਅਨਾਉਂਸਮੈਂਟ ਆ ਉਹ ਮੁੱਖ ਮੰਤਰੀ bhagwant mann ਸਾਹਿਬ ਨੇ ਕੀਤੀ। ਚੰਗੀ ਗੱਲ ਹੈ ਕਿ aam aadmi party Punjab ਨੂੰ ਚਲਾਵੇ, ਇਹ ਨਹੀਂ ਦਿੱਲੀ ਵਾਲੇ ਵੀ ਚਲਾਉਣ। ਵਿਰੋਧੀ ਰੋਜ਼ ਇੱਕ ਤੰਜ ਕੱਸਦੇ ਹੈਗੇ ਨੇ। ਹੁਣ ਦੂਜੀ ਗੱਲ ਹੈ ਕਿ ਇਹਨਾਂ ਦੇ ਆਪਣੇ ਭਮੱਕੜਾਂ ਦੇ ਵਿੱਚ ਜਾਨ ਨਹੀਂ ਹੈਗੀ ਔਰ ਪਾਰਟੀ ਦੇ ਵਿੱਚ ਵੀ ਜਾਨ ਨਹੀਂ ਹੈਗੀ। ਤੁਸੀਂ ਬਗਾਨੇ ਭਲਵਾਨਾਂ ਦੇ ਸਿਰ ਤੇ ਘੋਲ ਜਿੱਤ ਰਹੇ ਹੋ, ਚਾਹੇ ਡਿੰਪੀ ਢਿੱਲੋਂ ਹੋਵੇ, ਚਾਹੇ ਆਦਮ ਜਿਹੜੇ ਚੱਬੇਵਾਲ ਵਾਲੇ ਹੋਣ, ਚਾਹੇ ਬਰਨਾਲੇ ਇਹਨਾਂ ਬਾਹਰੋਂ ਬੰਦਾ ਲਿਆ ਕੇ ਇਲੈਕਸ਼ਨ ਲੜਾਈ ਸੀ। ਮਤਲਬ ਇਹਨਾਂ ਦੇ ਚਾਹੇ ਉਸ ਤੋਂ ਪਹਿਲਾਂ ਜਿਹੜੀਆਂ ਲੋਕ ਸਭਾ ਦੇ ਵਿੱਚ ਵੀ ਤਿੰਨ ਚਾਰ ਉਮੀਦਵਾਰ ਬਾਹਰੇ ਬਾਹਰੋਂ ਲਿਆਂਦੇ ਸੀ, ਫਿਰ ਜਿਹੜੀਆਂ ਵਿਧਾਨ ਸਭਾ ਦੇ ਜ਼ਿਮਨੀ ਚੋਣਾਂ ਹੋਈਆਂ, ਮਤਲਬ ਤੁਹਾਡੇ ਭਮੱਕੜ ਕਿੱਥੇ ਗਏ ਨੇ? ਇਸ ਤੋਂ ਸਪਸ਼ਟ ਹੁੰਦਾ ਕਿ aam aadmi party ਦਾ ਜਿਹੜਾ ਗ੍ਰਾਫ ਆ ਬਹੁਤ ਡਿੱਗਾ ਹੈਗਾ, ਕਿਉਂਕਿ aam aadmi party ਕਰੀਬ ਕਰੀਬ ਚਾਰ ਸਾਲਾਂ ਦੇ ਵਿੱਚ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੀ, ਕਿਉਂਕਿ ਲੋਕਾਂ ਦੀਆਂ ਉਮੀਦਾਂ ਵੀ ਇਹਨਾਂ ਨੇ ਬਹੁਤ ਸਾਰੀਆਂ ਜਗਾ ਦਿੱਤੀਆਂ ਸੀ, ਜਿਸ ਕਰਕੇ ਇਹਨਾਂ ਦੀ ਪਾਰਟੀ ਦੇ ਹੁਣ ਵੱਸ ਦੀ ਗੱਲ ਵੀ ਨਹੀਂ ਰਹਿ ਗਈ।
ਹੜ੍ਹਾਂ ਕਰਕੇ ਸਰਕਾਰ ਦਾ ਹੋਰ ਜਲੂਸ ਨਿਕਲ ਗਿਆ ਹੈਗਾ ਵਾ। ਹੁਣ ਆ ਇਸੇ ਕਰਕੇ ਹਰਮੀਤ ਸਿੰਘ ਸੰਧੂ ਹੋਣਾਂ ਨੂੰ ਇਹਨਾਂ ਨੇ ਉਮੀਦਵਾਰ ਬਣਾ ਦਿੱਤਾ, ਕਿਉਂਕਿ ਹੋਰ ਇਹਨਾਂ ਦਾ ਉਮੀਦਵਾਰ ਨਹੀਂ। ਹੁਣ ਅੱਜ ਸੀਐਮ ਸਾਹਿਬ ਨੇ ਬੜੇ ਉੱਥੇ ਨਸ਼ਿਆਂ ਬਾਰੇ ਗੱਲ ਕੀਤੀ ਹੈਗੀ ਆ। ਚੰਗੀ ਗੱਲ ਆ ਕਿ ਨਸ਼ੇ ਕੰਟਰੋਲ, ਤਰਨਤਾਰਨ ਦੇ ਵਿੱਚ ਬਹੁਤ ਜ਼ਿਆਦਾ ਨਸ਼ੇ ਆ। ਹੁਣ ਸਵਾਲ ਹੈ ਕਿ ਸੀਐਮ ਸਾਹਿਬ ਨੂੰ ਜਿਹੜੇ ਤਰਨਤਾਰਨ ਡਿਸਟ੍ਰਿਕਟ ਦੇ ਨਾਲ ਸੰਬੰਧ ਰੱਖਣ ਵਾਲੇ aam aadmi party ਦੇ ਜ਼ਿਲ੍ਹਾ ਲੈਵਲ ਦੇ ਲੀਡਰ ਤੇ ਸੂਬਾ ਲੈਵਲ ਦੇ ਲੀਡਰ, ਜਿਨ੍ਹਾਂ ਨੂੰ ਇਹਨਾਂ ਵੱਖ-ਵੱਖ ਬੋਰਡ ਅਤੇ ਕਾਰਪੋਰੇਸ਼ਨ ਦੇ ਵਿੱਚ ਚੇਅਰਮੈਨ, ਡਾਇਰੈਕਟਰ ਜਾਂ ਮੈਂਬਰ ਲਗਾਇਆ, ਉਹ ਉਹਨਾਂ ਨੂੰ ਪੁੱਛ ਲੈਂਦੇ ਹੈਗੇ ਕਿ ਜਿਹੜਾ ਪਿਛਲੇ ਪੰਦਰਾਂ ਵੀਹ ਸਾਲ ਤੋਂ ਨਸ਼ਾ ਵਿਕਿਆ ਗਿਆ, ਉਹਨਾਂ ਦੇ ਉੱਪਰ ਕਿਹਦਾ ਹੱਥ ਸੀ। ਜੇ ਸ਼ਾਇਦ ਸੀਐਮ ਸਾਹਿਬ ਜਾਂ aam aadmi party ਫੀਡਬੈਕ ਲੈ ਲੈਂਦੇ ਤੇ ਫਿਰ ਇਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਉੱਥੇ ਨਸ਼ੇ ਦੇ ਅਸਲੀ ਸੌਦਾਗਰ ਕੌਣ ਨੇ, ਕਿੰਨਾਂ ਦੀ ਛਤਰ ਸਾਇਆ ਹੇਠ ਨਸ਼ਾ ਵਿਕਦਾ ਰਿਹਾ ਤੇ ਕਿੰਨੇ ਲੋਕਾਂ ਦੇ ਘਰ ਉਜਾੜੇ ਹੈਗੇ ਨੇ। ਇਹਦਾ ਤੇ ਇਹ ਨਾ ਕਿ ਬਿਕਰਮ ਸਿੰਘ ਮਜੀਠੀਆ ਹੋਣੀ ਤੇ ਟਾਰਗੇਟ ਹੋ ਗਏ, ਪਰ ਜਿਹੜੇ ਹੋਰ ਉਸ ਸਮੇਂ ਦੇ ਲੀਡਰ ਸਨ, ਜਿਹੜੇ ਅੱਜ ਕੱਲ੍ਹ ਸਾਰੇ ਜਿਹੜੇ ਚਿੱਟੇ ਬੰਗਲੇ ਭਗਤ ਬਣੇ ਹੋਏ ਨੇ, ਉਦੋਂ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਵੀ ਇਹੀ ਕੁਝ ਹੁੰਦਾ ਸੀ। ਉਹਨਾਂ ਦੀਆਂ ਗੱਡੀਆਂ ਵੀ ਐਸਐਸਪੀ ਫੜਦੇ ਰਹੇ ਨੇ ਤੇ ਐਸਐਸਪੀ ਕੋਲ ਅਕਾਲੀ ਦਲ ਦੇ ਲੀਡਰ ਛਡਾਉਂਦੇ ਰਹੇ ਹੈਗੇ ਨੇ, ਤੇ ਫਿਰ ਉਹ ਐਸਐਸਪੀ ਕਹਿੰਦੇ ਨੇ ਵੀ ਇੱਥੇ ਕੰਮ ਕੀ ਕਰਨਾ, ਕਈ ਫਿਰ ਡੈਪੂਟੇਸ਼ਨ ਤੇ ਚਲੇ ਗਏ ਹੈਗੇ ਸੀ। ਹੁਣ ਉਹ ਜਾਂ ਤੇ ਸਰਕਾਰ ਕਹਿੰਦੇ ਨੇ ਕਿ ਆਪਾਂ ਸੀਟ ਜਿੱਤ ਲਈਏ ਤੇ ਕੋਈ ਗੱਲ ਨਹੀਂ ਕਿ ਹਰਮੀਤ ਸੰਧੂ ਹੁਣ ਪਾਵਰਫੁੱਲ ਲੀਡਰ ਹੈਗੇ ਨੇ, ਕਿਉਂਕਿ ਹੋਰ ਇਹਨਾਂ ਕੋਲ ਉੱਥੇ ਲੀਡਰ ਹੈ ਨਹੀਂ। ਜਿਹੜੇ ਜ਼ਿਲ੍ਹਾ ਲੈਵਲ ਦੇ ਸ਼ਿਕਾਇਤਾਂ ਕਰਦੇ ਸੀ ਇੱਕ ਦੂਜੇ ਦੀਆਂ, ਉਹ ਆਪਸ ਦੇ ਵਿੱਚ ਹੀ ਗਰੁੱਪਬਾਜ਼ੀ ਸੀ, ਗੁੱਟਬਾਜ਼ੀ ਸੀ। ਔਰ ਇਹਨਾਂ ਨੂੰ ਲੱਗਦਾ ਵੀ ਸਰਕਾਰ ਨੂੰ ਕਿ ਉੱਥੇ ਹਰਮੀਤ ਸਿੰਘ ਸੰਧੂ ਤੋਂ ਬਗੈਰ ਸਾਡਾ ਗੁਜ਼ਾਰਾ ਵੀ ਨਹੀਂ ਹੋਣਾ, ਇਸ ਕਰਕੇ ਅਕਾਲੀ ਦਲ ਚੋਂ ਪੁੱਟ ਕੇ ਹਰਮੀਤ ਸਿੰਘ ਸੰਧੂ ਨੂੰ ਲੈ ਆਂਦਾ ਹੈਗਾ। ਦੂਜੀ ਗੱਲ ਇਹਨਾਂ ਨੂੰ ਇਹ ਵੀ ਸੀ ਕਿ ਕਸ਼ਮੀਰ ਸਿੰਘ ਸੋਹਲ ਤੋਂ ਬਾਅਦ ਉੱਥੇ ਇਹਨਾਂ ਦਾ ਕੋਈ ਲੀਡਰ ਨਹੀਂ ਸੀ, ਕੋਈ ਜਿਹੜੀ ਬੇਵਕਤੀ ਮੌਤ ਕਰਕੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਦੀ ਸੀਟ ਖਾਲੀ ਹੋ ਗਈ। ਹਾਲਾਂਕਿ ਉਹਨਾਂ ਦੇ ਸਾਲੀ ਕੇ ਪਤਾ ਨਹੀਂ ਕਿਹੜਾ ਇੱਕ ਭਾਂਜਾ ਹੀ ਸ਼ਾਇਦ ਜਾਂ ਉਹ ਸਾਲੀ ਦਾ ਮੁੰਡਾ, ਤਿਆਰੀ ਤਾਂ ਪੂਰੀ ਕਰ ਉਹਨੇ ਇਕੱਠ ਕੁੱਠ ਕਾਫੀ ਕੀਤੇ ਸੀ, ਗੱਲ ਹੀ ਬਣੀ ਹੈਗੀ। ਕੁਝ ਉੱਥੇ ਸਟੇਟ ਲੈਵਲ ਦੇ ਵਾਈਸ ਚੇਅਰਮੈਨ ਚੇਅਰਮੈਨ ਉਹ ਵੀ ਭੱਜਦੇ ਰਹੇ ਨੇ, ਇਕੱਠ ਕਰਦੇ ਰਹੇ ਹੈਗੇ ਨੇ, ਪਰ ਉਹਨਾਂ ਨੂੰ ਟਿਕਟ ਪਾਰਟੀ ਨੇ ਨਹੀਂ ਦਿੱਤੀ ਹੈਗੀ, ਕਿਉਂਕਿ ਸਰਕਾਰ ਨੂੰ ਇਹਨਾਂ ਤੇ ਪਤਾ, ਸਰਕਾਰਾਂ ਕਮਲੀਆਂ ਨਹੀਂ ਹੁੰਦੀਆਂ ਨਾ, ਉਹ ਉਹਨਾਂ ਨੂੰ ਪਤਾ ਹੈਗਾ ਕਿ ਹੁਣ ਸਾਡੀ ਉਹ ਵਾਲੀ ਹਵਾ ਨਹੀਂ ਵੀਹ ਸੌ ਬਾਈ ਵਾਲੀ, ਐਵੇਂ ਪੰਗੇ 'ਚ ਫਸ ਜਾਂਗੇ। ਕਿਉਂਕਿ ਬਰਨਾਲਾ ਵੀ ਬਾਗੀਆਂ ਨੇ ਹਰਾਤੀ, ਜਿਹੜਾ ਜਿਹੜਾ ਅਸਲੀ ਹੱਕਦਾਰ ਸੀ ਮੁੰਡਾ, ਤੇ ਉਹਦੀ ਮੀਤ ਹੀ ਰੋਹ ਉਹਨਾਂ ਨੇ ਟਿਕਟ ਕਟਾ ਕੇ ਆਪਣੇ ਰਿਸ਼ਤੇਦਾਰ ਨੂੰ ਦਵਾਤੀ, ਜਾਂ ਰਿਸ਼ਤੇਦਾਰ ਜਾਂ ਕੋਈ ਹੋਰ ਜਾਂ ਕਰੀਬੀ ਨੂੰ ਦਵਾ ਦਿੱਤੀ ਹੈਗੀ, ਉਹ ਤਾਂ ਕਰਕੇ ਉੱਥੋਂ ਕਾਂਗਰਸ ਪਾਰਟੀ ਜਿੱਤ ਗਈ ਹੈ ਨਾ। ਹੁਣ ਇੱਥੇ ਵੀ ਸਰਕਾਰ ਨੂੰ ਡਰ ਹੋਊਗਾ, ਇਸ ਕਰਕੇ ਇਹਨਾਂ ਨੇ ਤਗੜਾ ਬੰਦਾ ਲੈ ਆਂਦਾ ਹੈਗਾ ਹਰਮੀਤ ਸੰਧੂ, ਕਿਉਂਕਿ ਤਿੰਨ ਵਾਰ ਐਮ ਐਲ ਏ ਰਹਿ ਚੁੱਕੇ, ਪਹਿਲਾਂ ਆਜ਼ਾਦ ਸੀ, ਫਿਰ ਦੋ ਵਾਰ ਅਕਾਲੀ ਦਲ ਦੀ ਟਿਕਟ ਤੇ ਲੜੇ ਹੈਗੇ ਨੇ। ਔਰ ਦੂਜਾ ਉੱਥੇ ਕਾਂਗਰਸ ਕੋ ਵੀ ਲੀਡਰ ਨਹੀਂ ਹੈਗਾ। ਡਾਕਟਰ ਧਰਮਵੀਰ ਅਗਨੀਹੋਤਰੀ ਦੀ ਮੌਤ ਤੋਂ ਬਾਅਦ ਉੱਥੇ ਕਾਂਗਰਸ ਨੇ ਕਦੀ ਫੋਕਸ ਨਹੀਂ ਕੀਤਾ ਹੈਗਾ। ਤੇ ਉਹ ਉੱਥੇ ਹੁਣ ਜਿਹੜੇ ਡਿਸਟ੍ਰਿਕਟ ਲੈਵਲ ਦੇ ਲੀਡਰ ਨੇ, ਉਹ ਵੀ ਇੱਕ ਹੀ ਵੀ ਹਰਮੀਤ ਸੰਧੂ ਦੇ ਮੁਕਾਬਲੇ ਨਾ ਉੱਥੇ ਅਕਾਲੀ ਦਲ ਕੋਲ ਕੋਈ ਲੀਡਰ ਆ, ਨਾ ਕਾਂਗਰਸ ਕੋਲ ਆ ਤੇ ਨਾ ਬੀਜੇਪੀ ਕੋਲ ਆ। ਹਾਂ, ਹੋ ਸਕਦਾ ਕਿ ਜੇ ਉੱਥੇ ਵਾਰਸ ਪੰਜਾਬ ਵਾਲੇ ਜ਼ੋਰ ਲਾ ਗਏ ਤੇ ਇਹ ਨਾ ਕਿ ਜਾਂ ਵਾਰਸ ਪੰਜਾਬ ਵਾਲਿਆਂ ਨੇ ਕਿਸੇ ਨੂੰ ਸਪੋਰਟ ਕਰਤੀ ਜਾਂ ਵਾਰਸ ਪੰਜਾਬ ਨੂੰ ਕਿਸੇ ਨੇ ਸਪੋਰਟ ਕਰਤੀ, ਫਿਰ ਸਿੱਧਾ ਜਿਹੜਾ ਪੇਚਾ ਵਾ ਉਹ ਸਰਕਾਰ ਦੇ ਵਿਚਕਾਰ ਹੋ ਸਕਦਾ, ਕਿਉਂਕਿ ਦੋ ਸੌ ਪਿੰਡ ਆ, ਦੋ ਸੌ ਪਿੰਡ ਨਰੇ ਨਰੋਲ ਰੂਪ ਦੇ ਵਿੱਚ ਪੇਂਡੂ ਟਿਪੀਕਲ ਮਾਝੇ ਦੇ ਲੋਕ ਹੈਗੇ ਨੇ। ਉਹ ਸਰਕਾਰ ਵਾਸਤੇ ਉੱਥੇ ਜਿਹੜੀ ਇਲੈਕਸ਼ਨ ਆ ਐਡੀ ਸੌਖੀ ਨਹੀਂ ਜਿੱਤਣੀ ਹੈਗੀ। ਹਰਮੀਤ ਸੰਧੂ ਕਿਉਂਕਿ ਪੈਸੇ ਪੱਖੋਂ ਵੀ ਅਮੀਰ ਆ ਔਰ ਉਹਦਾ ਖੁਦ ਦਾ ਵੀ ਵਕਾਰ ਹੈਗਾ ਲੋਕਾਂ ਦੇ ਵਿੱਚ, ਉਹਨੂੰ ਇਲੈਕਸ਼ਨ ਲੜਨੀ ਆਉਂਦੀ ਆ। ਜਦੋਂ ਖੁਦ ਦਾ ਵਕਾਰ ਹੋਵੇ, ਇਲੈਕਸ਼ਨ ਲੜਨੀ ਹੁੰਦੀ ਹੋਵੇ, ਬੰਦੇ ਦਾ ਉਹ ਵੀ ਹੋਵੇ ਇਲਾਕੇ ਦੇ ਵਿੱਚ ਧਾਕੜ ਵੀ ਆ, ਤੇ ਤੀਜਾ ਸਰਕਾਰ ਹੋਵੇ ਨਾਲ। ਸਰਕਾਰ ਨੇ ਦੇਖੋ ਤੁਹਾਨੂੰ ਪੂਰੀ ਮਸ਼ੀਨਰੀ ਦੇ ਦੇਣੀ ਹੈਗੀ ਆ, ਤੁਹਾਡੇ ਕਹਿਣ ਤੇ ਪੁਲਿਸ ਪ੍ਰਸ਼ਾਸਨ ਨੇ ਚੱਲਣਾ, ਤੁਹਾਡੇ ਕਹਿਣ ਤੇ ਸਿਵਲ ਪ੍ਰਸ਼ਾਸਨ ਨੇ ਚੱਲਣਾ, ਤੁਹਾਡੇ ਕਹਿਣ ਤੇ ਸਰਪੰਚਾਂ ਦੇ ਦਬਾਅ ਪੈਣਾ ਹੈਗਾ। ਸਾਰੀਆਂ ਪਾਰਟੀਆਂ ਕਰਦੀਆਂ, ਕੋਈ ਨਵੀਂ ਗੱਲ ਨਹੀਂ ਕਿ aam aadmi party ਨੇ ਕੋਈ ਨਵੀਂ ਗੱਲ ਕਰਤੀ ਹੈਗੀ ਆ। ਪਹਿਲੀਆਂ ਪਾਰਟੀਆਂ ਵੀ ਬਾਈ ਇਲੈਕਸ਼ਨ ਇੱਦਾਂ ਜਿੱਤਦੀਆਂ ਸੀ, ਸਰਪੰਚਾਂ ਤੇ ਸਰਪੰਚਾਂ ਨੂੰ ਫੋਨ ਬੀਡੀਪੀਓ ਨੇ ਕਰਨੇ, ਫਿਰ ਪੰਚਾਇਤ ਸੈਕਟਰੀ ਨੇ ਕਰਨੇ। ਇਸ ਕਰਕੇ ਸਰਕਾਰ ਨੂੰ ਫਿਰ ਵੀ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਹੈਗੀ ਹੈ ਕਿ ਉੱਥੇ ਐਡਾ ਸੌਖੀ ਲੜਾਈ ਨਹੀਂ ਹੈਗੀ ਸਰਕਾਰ ਵਾਸਤੇ। ਹਾਂ, ਕਿਉਂਕਿ ਸਰਕਾਰ ਕੋਲ ਤਰਾਨਵੇਂ ਚੁਰਾਨਵੇਂ ਐਮ ਐਲ ਏ ਨੇ, ਦੋ ਸੌ ਪਿੰਡਾਂ ਦੇ ਵਿੱਚ ਐਮ ਐਲ ਏ ਲਾ ਦੇਣਗੇ, ਮੰਤਰੀ ਲਾ ਦੇਣਗੇ, ਸ਼ਹਿਰ ਦੇ ਤੇਰਾਂ ਕੇ ਚੌਦਾਂ ਵਾਰਡ ਨੇ ਉੱਥੇ ਲਾ ਦੇਣਗੇ। ਪਰ ਨਾਲ ਦੀ ਨਾਲ ਅਕਾਲੀ ਦਲ ਵੱਲੋਂ ਜਿਹੜੀ ਪ੍ਰਿੰਸੀਪਲ ਜਸਵਿੰਦਰ ਕੌਰ ਰੰਧਾਵਾ, ਉਹਨੂੰ ਚਾਲੀ ਪੰਚਾਇਤਾਂ ਦਾ ਜਿਹੜਾ ਸਪੋਰਟ ਆ, ਮਦ ਦਾ, ਜਿਹੜੀ ਆਜ਼ਾਦ ਗਰੁੱਪ ਬਣਾਇਆ ਸੀ, ਉਹ ਅਕਾਲੀ ਦਲ ਦੇ ਵਿੱਚ ਮਰਜ ਹੋ ਗਿਆ। ਹੁਣ ਉੱਥੇ ਅਕਾਲੀ ਦਲ ਜਿਹੜਾ ਵਾ ਉਹ ਕਿੰਨਾ ਸਟਰੋਂਗ ਰਹਿੰਦਾ ਕਿ ਜਿਹੜਾ ਜਿਹੜਾ ਨਵਾਂ ਅਕਾਲੀ ਦਲ ਆ, ਜਿਹਨੂੰ ਪਾਰਟੀ ਵਾਸਤੇ ਪਾਰਟੀ ਦਾ ਨਾਮ ਰੱਖਣ ਵਾਸਤੇ ਚੋਣ ਕਮਿਸ਼ਨ ਚਿੱਠੀ ਲਿਖੀ ਗਈ ਆ, ਔਰ ਉਹ ਕਿੰਨਾ ਸੁਖਬੀਰ ਸਿੰਘ ਬਾਦਲ ਨੂੰ ਡੰਟ ਪਾਉਂਦੇ, ਉਹਨਾਂ ਪਿੱਛੇ ਬੰਦੇ ਹੈ ਕਿ ਨਹੀਂ ਹੈ ਉੱਥੇ, ਜਾਂ ਜਿਹੜਾ ਅੰਮ੍ਰਿਤਪਾਲ ਵਾਲੇ ਬੰਦੇ ਹੈਗੇ ਨੇ ਉਹ ਕਿੰਨਾ ਡੰਟ ਪਾਉਂਦੇ ਹੈਗੇ ਨੇ। ਉਹ ਜੇ ਜ਼ਿਆਦਾ ਡੰਡ ਪਾ ਗਏ ਤੇ ਫਿਰ aam aadmi party ਦਾ ਬੰਦਾ ਵੀ ਜਿੱਤ ਸਕਦਾ ਹੈਗਾ। ਪਰ ਐਡੀ ਜਿਹੜੀ ਲੜਾਈ ਸੌਖੀ ਨਹੀਂ। ਪਰ ਇੱਕ ਸਭ ਤੋਂ ਵੱਡੀ ਗੱਲ ਹੈ ਕਿ aam aadmi party ਜਿਹੜੇ ਵੀ ਇਹਨਾਂ ਨੂੰ ਆਪਣੇ ਬੰਦੇ ਕਿਉਂ ਨਹੀਂ ਲੱਭਦੇ ਹੈਗੇ? ਇਹ ਸਾਰੇ ਹੀ ਵੀਹ ਸੌ ਸਤਾਈ ਦੇ ਵਿੱਚ ਬਹੁਤੇ ਜਿਹੜੇ ਇਹਨਾਂ ਦੇ ਐਮ ਐਲ ਏ ਨੇ ਉਹ ਵਾਪਸ ਜਾਣਗੇ ਆਪਣੀ ਆਪਣੀ ਪਾਰਟੀ ਦੇ ਵਿੱਚ, ਕਿਉਂਕਿ ਇਹਨਾਂ ਨੇ ਚਾਲੀ ਪੰਤਾਲੀ ਬੰਦਿਆਂ ਦੇ ਤੇ ਨਾਮ ਤੈਅ ਕਰ ਲਏ ਨੇ, ਉਹਨਾਂ ਦੀਆਂ ਜਿਹੜੀਆਂ ਵਾ ਜਿਹੜੀਆਂ ਟਿਕਟਾਂ ਕੱਟਣੀਆਂ ਕੱਟਣੀਆਂ, ਉਹ ਕੋਈ ਬੀਜੇਪੀ 'ਚ ਜਾਊਗਾ, ਕੋਈ ਅਕਾਲੀ ਦਲ 'ਚ ਵਿੱਚ ਵਾਪਸ ਜਾਊਗਾ, ਕੋਈ ਕਾਂਗਰਸ ਦੇ ਵਿੱਚ ਜਾਊਗਾ, ਇਹ ਨਵੇਂ ਚਿਹਰੇ ਲੈ ਕੇ ਆਉਣਗੇ। ਪਰ ਪਾਰਟੀ ਜਿਹੜੇ ਐਮ ਐਲ ਏ ਜਿਨ੍ਹਾਂ ਦੀਆਂ ਟਿਕਟਾਂ ਕੱਟ ਰਹੀਆਂ, ਇੱਕ ਤਾਂ ਉਹਨਾਂ ਦੀ ਪ੍ਰੋਗਰੈਸ ਪਰਫਾਰਮੈਂਸ ਉਹ ਜ਼ੀਰੋ ਆ, ਦੂਜਾ ਖੁਦ ਬਦਨਾਮ ਹੋਏ ਨੇ, ਤੀਜਾ ਜਿਹੜੇ ਚਾਲੀ ਪੰਤਾਲੀ ਐਮ ਐਲ ਏ ਦੇ ਨਾਲ ਪਾਰਟੀ ਵੀ ਬਦਨਾਮ ਹੋਈ ਆ ਪੰਜਾਬ ਤੋਂ ਲੈ ਕੇ ਦਿੱਲੀ ਤੱਕ। ਦਿੱਲੀ ਦੇ ਵਿੱਚ ਵੱਖਰਾ ਰੌਲਾ ਪੈ ਰਿਹਾ ਹੈਗਾ।
ਦਿੱਲੀ ਦੇ ਵਿੱਚ ਇਹਨਾਂ ਨੇ ਇੱਕ ਆਪਣੇ ਐਮਪੀ ਨੂੰ, ਜਿਹੜੀ ਇਹਨਾਂ ਦੀ ਪੂਰੀ ਸਟ੍ਰੈਟਜੀ ਗਰੁੱਪ ਹੁੰਦਾ ਨਾ, ਉਹਦਾ WhatsApp group ਸੀ ਇੱਕ ਸੱਤ ਅੱਠ ਬੰਦਿਆਂ ਦਾ ਹੋਊਗਾ, ਉਹਦੇ ਚੋਂ ਇੱਕ ਬੰਦੇ ਨੂੰ ਉਹ ਗਰੁੱਪ ਚੋਂ ਹੀ ਬਾਹਰ ਕੱਢ ਦਿੱਤਾ ਗਿਆ। ਦੂਜਾ ਇੱਕ ਬੰਦੇ ਨੇ ਪੰਜਾਬ ਭਵਨ ਦੇ ਵਿੱਚ ਦਫ਼ਤਰ ਬਣਾਇਆ ਗਿਆ ਸੀ, ਉਹਦਾ ਦਫ਼ਤਰ ਵੀ ਖਾਲੀ ਕਰਵਾ ਦਿੱਤਾ ਗਿਆ। ਇੱਕ ਇਹਨਾਂ ਦਾ ਬਹੁਤ ਪਾਵਰਫੁਲ ਬੰਦਾ ਸੀ ਜਿਹੜਾ ਦਿੱਲੀ ਦੇ ਵਿੱਚ ਤੇ ਭਾਵੇਂ ਨੰਬਰ ਟੂ ਸੀ, ਇੱਥੇ ਪੰਜਾਬ ਦੇ ਵਿੱਚ ਉਹ ਆਪਣੇ ਆਪ ਨੂੰ ਨੰਬਰ ਵਨ ਸਮਝਦਾ ਗਿਆ ਸੀ, ਉਹਦੀ ਸਿਕਿਉਰਿਟੀ ਵੀ ਘਟਾਤੀ ਜਾਂ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਹੈਗੀ ਆ। ਠੀਕ ਹੈ, ਉੱਥੇ ਵੀ ਆ ਪਾਰਟੀ ਦੇ ਵਿੱਚ ਵੀ ਕਾਫੀ ਰੌਲਾ ਜਿਹੜਾ ਵਾ ਚੱਲ ਰਿਹਾ ਹੈਗਾ ਤੇ ਪੰਜਾਬ ਦੇ ਵਿੱਚ ਵੀ ਕਾਫੀ ਰੌਲਾ ਚੱਲ ਰਿਹਾ। ਪਿੱਛੇ ਜਿਹੇ ਇੱਕ ਮੰਤਰੀ ਨੂੰ ਜਿਹੜਾ ਵਾ ਕੈਬਨਿਟ ਮੀਟਿੰਗ ਦੇ ਵਿੱਚ ਚੀਫ ਸੈਕਟਰੀ ਦੀ ਗੱਡੀ ਅੰਦਰ ਸੀ ਤੇ ਪ੍ਰਧਾਨ ਦੀ ਗੱਡੀ ਬਾਹਰ ਸੀ, ਬਾਅਦ ਚ ਰੌਲਾ ਵੀ ਕਾਫੀ ਪਿਆ ਗਿਆ। ਇਸ ਕਰਕੇ ਪਾਰਟੀ ਦੇ ਵਿੱਚ ਸਭ ਕੁਝ ਠੀਕ ਵੀ ਨਹੀਂ ਆ ਤੇ ਅਜਿਹੀ ਸਥਿਤੀ ਦੇ ਵਿੱਚ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਵੀ ਅਸਰ ਪਏਗਾ। ਪਰ ਕੀ ਤੁਹਾਡੇ ਕੋਲ ਆਪਣੇ ਭਮੱਕੜ, ਜਿਨ੍ਹਾਂ ਨੂੰ ਤੁਸੀਂ ਵਾਰ-ਵਾਰ ਕਹਿੰਦੇ ਕਿ ਭਮੱਕੜ ਆਪੇ ਤੇਲ ਪਵਾ ਕੇ ਸਾਡੀ ਕੰਪੇਨ ਕਰਦੇ ਰਹੇ, ਕਿਸੇ ਵੀ ਇੱਕ ਵੀ ਭਮੱਕੜ ਨੂੰ, ਇੱਕ ਵੀ ਵਲੰਟੀਅਰ ਨੂੰ ਜਿਹੜੀ ਆ ਉਹ ਟਿਕਟ ਨਹੀਂ ਦਿੱਤੀ ਗਈ, ਉਹ ਵਜ੍ਹਾ ਕੀ ਹੈਗੀ ਆ? ਕਿ ਤੁਹਾਨੂੰ ਮਸਲਮੈਨ ਚਾਹੀਦੇ ਨੇ, ਮਨੀ ਮੈਨ ਚਾਹੀਦੇ ਨੇ, ਮਤਲਬ ਜਿਹੜੇ ਧਾਕੜ ਆਪਣੇ ਆਪ ਦੇ ਵਿੱਚ ਵੀ ਡਿੰਪੀ ਢਿੱਲੋਂ ਕੋਲ ਪੈਸਾ ਬੜਾ ਹੀ, ਪ੍ਰਭਾਵ ਬਹੁਤ ਸੀ, ਧਾਕੜ ਸੀ, ਉਹਨੂੰ ਲੈਣ ਦਾ। ਫਿਰ ਤੁਸੀਂ ਉਹਨੂੰ ਲੈ ਆਂਦਾ ਡਾਕਟਰ ਰਾਜਕੁਮਾਰ ਚੱਬੇਵਾਲ ਕੋਲ ਪੈਸਾ ਬਹੁਤ ਹੈ, ਧਾਕੜ ਸੀ, ਦੁਆਬੇ ਦਾ ਐਸਸੀ ਭਾਈਚਾਰੇ ਚੋਂ ਕਾਂਗਰਸ ਦਾ ਇੱਕ ਵੱਡਾ ਲੀਡਰ ਸੀ, ਤੁਸੀਂ ਉਹਨੂੰ ਲੈ ਆਂਦਾ। ਹਰਮੀਤ ਸੰਧੂ ਪੈਸਾ ਵਾ, ਧਾਕੜ ਆ, ਧੜੱਲੇਦਾਰ ਆ, ਉਹਨੂੰ ਤੁਸੀਂ ਲੈ ਆਂਦਾ ਗਾ। ਮਤਲਬ ਤੁਹਾਡੇ ਕੋਲ ਪੈਸੇ ਵਾਲੇ ਬੰਦੇ, ਧਾਕੜ ਬੰਦੇ ਚਾਹੀਦੇ। ਲੁਧਿਆਣੇ ਦੇ ਵਿੱਚ ਤੁਸੀਂ ਉਹਨੂੰ ਲੈ ਲਿਆ, ਪੈਸਾ ਬਹੁਤ ਮੋਟਾ ਪੈਸਾ ਹੀ ਉਹਦੇ ਕੋਲ, ਸੰਜੀਵ ਅਰੋੜਾ, ਉਹਨੂੰ ਇਲੈਕਸ਼ਨ ਲੜਾਤੀ। ਜਲੰਧਰ ਜਿਹੜੀ ਬਾਈ ਇਲੈਕਸ਼ਨ ਲੋਕ ਸਭਾ ਦੇ ਹੋਈ, ਉਹ ਰਿੰਕੂ, ਸੁਸ਼ੀਲ ਰਿੰਕੂ, ਪੈਸਾ ਵੀ, ਧਾਕੜ ਵੀ, ਧੜੱਲੇਦਾਰ ਵੀ, ਐਸਸੀ ਨੌਜਵਾਨ ਚਿਹਰਾ ਹੈ, ਤੁਸੀਂ ਉਹਨੂੰ ਲੈ ਆਂਦਾ। ਫਿਰ ਉਸ ਤੋਂ ਬਾਅਦ ਉਹ ਜਿਹੜਾ ਸ਼ੀਤਲ ਅੰਗੁਰਾਲ, ਉਹਨੇ aam aadmi party ਛੱਡਤੀ, ਬਾਈ ਇਲੈਕਸ਼ਨ ਆ ਗਈ, ਮਹਿੰਦਰ ਭਗਤ ਸਾਹਿਬ ਹੋਣਾ ਕੋਲ ਪੈਸਾ ਵੀ ਬਹੁਤ ਸੀ, ਉਹ ਭਾਈਚਾਰਾ ਵੀ ਕਾਫੀ ਸਟਰੋਂਗ ਸੀ, ਉਹਨੂੰ ਤੁਸੀਂ ਲੈ ਆਂਦਾ ਹੈਗਾ। ਮਤਲਬ ਪਾਰਟੀ ਜਿਹੜੀ ਕਹਿੰਦੀ ਇਹ ਆਮ ਪਾਰਟੀ ਆ, ਜਿਹਨੂੰ ਕਹਿੰਦੇ ਕਿ ਸਾਨੂੰ ਕੀ ਪਤਾ ਇਹ ਬੰਦਾ ਮਾੜਾ ਨਿਕਲ ਆਉਣਾ, ਇਹਨਾਂ 'ਚ ਬਹੁਤ ਸਾਰੇ ਬੰਦੇ ਜਿਹੜੇ ਮਾੜੇ ਹੀ ਆ, ਪਰ ਕਿਉਂਕਿ ਤੁਹਾਡੀ ਭੁੱਖ ਆ ਕਿ ਅਸੀਂ ਸਾਨੂੰ ਆਹ ਵੀ ਸੀਟ ਜਿੱਤਣੀ, ਆਹ ਵੀ ਸੀਟ ਜਿੱਤਣੀ ਆ, ਵੀ ਤੁਹਾਨੂੰ ਆਪਣੇ ਜਿਹੜੇ ਗਰੀਬ ਬੰਦੇ ਨੇ, ਜਿਹੜੇ ਤੁਸੀਂ ਕਹਿੰਦੇ ਸੀ ਭੋਲਾ, ਸ਼ਿੰਦਾ, ਮਹਿੰਦਾ, ਢੀਂਡਾ, ਹਨਾ, ਉਹ ਉਹ ਕਿੱਥੇ ਗਏ ਵਿਚਾਰੇ, ਹਨਾ? ਹੁਣ ਮਤਲਬ ਤੁਹਾਨੂੰ ਮੋਟੇ ਪੈਸੇ ਵਾਲੇ ਮਣੀ ਪੈਸ ਮਣੀ ਆ ਤੇ ਮਸਲ ਧਾਕੜ ਬੰਦੇ ਉਹ ਚਾਹੀਦੇ ਹੈਗੇ ਨੇ। ਇਹਦਾ ਅਸਰ ਜਿਹੜਾ ਵੀਹ ਸੌ ਸਤਾਈ 'ਚ ਪਏਗਾ। ਵੱਖਰੀ ਗੱਲ ਹੈ ਕਿ ਤੁਸੀਂ ਬਾਈ ਇਲੈਕਸ਼ਨਾਂ ਜਿੱਤ ਰਹੇ ਹੋ ਤੇ ਇਹ ਵੀ ਜਿੱਤ ਸਕਦੇ ਹੋ, ਪਰ ਸਤਾਈ ਦੇ ਵਿੱਚ ਜਿਹੜੀ ਆ ਉਹ ਬੜੀ ਜਿਹੜੀ ਆ ਨਾ ਔਖੀ ਹੋਣੀ ਆ, ਐਡੀ ਸੌਖੀ ਲੜਾਈ ਨਹੀਂ aam aadmi party, ਜਿਹੜਾ ਦਿਨੋਂ ਦਿਨ ਜਿਹੜਾ ਵਾ ਗ੍ਰਾਫ ਡਿੱਗਾ। ਔਰ ਹਾਲ ਹੀ aam aadmi party ਨੇ ਇੱਕ ਸਰਵੇ ਕਰਵਾਇਆ।
ਦਿੱਲੀ ਦੀ ਇੱਕ ਕੰਪਨੀ ਆ, ਉਹਨੇ ਸਰਵੇ ਕੀਤਾ। ਜਦੋਂ ਰਿਪੋਰਟਾਂ ਰੱਖੀਆਂ ਗਈਆਂ ਦਿੱਲੀ ਲੀਡਰਸ਼ਿਪ ਦੇ ਅੱਗੇ, ਤੇ aam aadmi party ਦੀ ਸਮੁੱਚੀ ਲੀਡਰਸ਼ਿਪ ਨੂੰ ਦੰਦਲਾਂ ਪੈ ਗਈਆਂ ਹੈਗੀਆਂ ਕਿ ਇੰਨੇ ਮਾੜੇ ਰਿਜ਼ਲਟ ਦਿਖਾਏ ਗਏ ਹੈਗੇ ਨੇ, ਮਸਾਂ ਦਸ ਬਾਰਾਂ ਸੀਟਾਂ ਹੀ ਅੱਜ ਦੀ ਤਰੀਕ ਦੇ ਨਾਲ, ਹਲੇ ਪੰਦਰਾਂ ਮਹੀਨੇ ਬਾਕੀ ਨੇ, ਮਸਾਂ ਇੰਨੀਆਂ ਸੀਟਾਂ ਪਾਰਟੀ ਜਿੱਤਦੀ ਦਿਖਾਈ ਦੇ ਰਹੀ ਹੈ। ਇਸ ਕਰਕੇ ਪਾਰਟੀ ਦਾ ਹੁਣ ਜ਼ੋਰ ਲੱਗਾ। ਸ਼ਾਇਦ ਇਸੇ ਕਰਕੇ ਜਿਹੜੀ ਦਿੱਲੀ ਲੀਡਰਸ਼ਿਪ ਆ ਹੌਲੀ ਹੌਲੀ ਪਿੱਛੇ ਹਟ ਰਹੀ ਆ, ਮੁੜ ਪੰਜਾਬ ਦੀ ਲੀਡਰਸ਼ਿਪ ਨੂੰ ਅੱਗੇ ਲਾ ਰਹੇ ਨੇ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।